ਮੇਰੀ ਗੱਲ ਸੁਣੋ, ਤੁਹਾਨੂੰ ਵੀ ਪਤਾ ਜਦੋਂ ਮਾਮੀ ਕੁਝ ਬੋਲਦੀ ਹੋਵੇ ਨਾ, ਮੈਨੂੰ ਕਦੇ ਵੀ ਤੁਸੀਂ ਬੋਲਦਾ ਨਹੀਂ ਵੇਖਿਆ ਹੋਊਗਾ, ਕਿਉਂਕਿ ਮੈਂ ਚਾਹੁੰਦੀ ਨਹੀਂ ਆ ਕਿ ਮੈਂ ਉਹਨਾਂ ਨਾਲ ਜ਼ਬਾਨ ਲੜਾਵਾਂ ਤੇ ਫਿਰ ਉਹ ਚੀਜ਼ਾਂ ਮੇਰੇ ਦੁਬਾਰਾ ਦੁਹਰਾਈਆਂ ਜਾਂ ਮੇਰੇ ਦਿਮਾਗ 'ਚ ਕਿ ਜੋ ਜੋ ਮੇਰੇ ਨਾਲ ਕਰਦੇ ਰਹਿੰਦੇ। ਮੈਂ ਹਮੇਸ਼ਾ ਉਹਨਾਂ ਦੀ ਸੁਣੀ ਆ ਤੇ ਅਜੇ ਤੱਕ ਸੁਣਦੀ ਆਉਂਦੀ ਆ।
ਇੱਕ ਮਿੰਟ, ਮੇਰੀ ਸੁਣ ਗੱਲ। ਮੈਂ ਮੰਨਦੀ ਆ ਤੇਰੀ ਗੱਲ ਕਿ ਹਰਪ੍ਰੀਤ ਨੇ ਕਿਹਾ ਵਾ, ਉਹਨੇ ਜਿੱਦ ਕੀਤੀ ਆ, ਉਹ ਤੇ ਨਿਆਣੀ ਆ, ਉਹਨੂੰ ਤੇ ਹਜੇ ਕੋਈ ਸਮਝ ਨਹੀਂ ਆ। ਤੇਰੀ ਮਾਮੀ ਦਾ ਵੀ ਦਿਮਾਗ ਖਰਾਬ ਹੋ ਗਿਆ ਵਾ, ਸਾਹਮਣੇ ਚਿੱਕੜ ਵੇਖ ਕੇ ਕੁੜੀ ਨੂੰ ਚਿੱਕੜ 'ਚ ਸੁੱਟੀ ਜਾਂਦੀ ਆ ਕਿ ਜਾ ਧੱਕਾ ਲਾਉਂਦੀ, ਜਾ ਚਿੱਕੜ 'ਚ, ਜਾ ਚਿੱਕੜ 'ਚ।
ਉਹ ਚ ਮਾਮੀ ਦਾ ਕੀ ਕਸੂਰ ਆ? ਵਸਣ ਵਾਲੀ ਜਦੋਂ ਕਹਿੰਦੀ ਕਿ ਮੈਂ ਉਹਦੇ ਘਰੇ ਵਸਣਾ ਵਾ, ਤੇ ਚ ਮਾਮੀ ਕੀ ਕਰ ਲੂਗੀ? ਜਦੋਂ ਜਿਹਦੀ ਹਰਪ੍ਰੀਤ ਦੀ ਦੀਦੀ ਹੈ ਤੇ ਮਾਮੀ ਉਹ ਚ ਕੀ ਕਰ ਲੂਗੀ? ਪਹਿਲਾਂ ਵੀ ਕਦੀ ਉਹਨਾਂ ਨੇ ਨਹੀਂ ਮੰਨੀ। ਮੈਂ ਉਹਦੇ ਨਾਲ ਖੇਡੀ ਆ, ਠੀਕ ਆ, ਤੇ ਮੇਰੇ ਨਾਲ ਹੀ ਜਵਾਨ ਹੋਈ ਆ। ਮੈਨੂੰ ਪਤਾ ਹਰਪ੍ਰੀਤ ਦੀ ਜਿੱਦ ਕਿੱਦਾਂ ਦੀ ਆ।
ਵੇਖ ਪੁੱਤ, ਉਹ ਮਾਂ ਵਾ, ਮਾਰ ਕੇ ਦੋ ਥੱਪੜ ਬ- ਸਮਝਾ ਸਕਦੀ ਉਹਨੂੰ, ਉਹਦਾ ਹੱਕ ਆ। ਕਿਉਂ ਆਪਣੀ ਧੀ ਦਾ ਘਰ ਖਰਾਬ ਹੁੰਦਾ ਵੇਖਣ ਦੀ? ਕੱਲ ਨੂੰ ਕੋਈ ਅਰਬੀ ਨਬੀ ਹੋ ਗਈ, ਕੋਈ ਜਿਵੇਂ ਸੇਵਾ ਕਹਿੰਦਾ ਚੋਰੀ ਦਾ ਇਲਜ਼ਾਮ ਲਾ ਦੇਣ ਜਾਂ ਕਿਤੇ ਕੁੜੀ ਨੂੰ ਗਾਇਬ ਵੀ ਕਰ ਦੇਣ ਜਾਂ ਕੁਛ ਕਰ ਦੇਣ, ਤਾਂ ਆਪਾਂ ਕੁੜੀ ਕਿੱਥੋਂ ਲੱਭਣੀ? ਫੇਰ ਆਪਾਂ ਜਾ ਕੇ ਪਤਾ ਥਾਣਿਆਂ 'ਚ ਕੀ ਕਹਿਣਾ ਵਾ ਕਿ ਸਾਡੀ ਕੁੜੀ ਨਾਲ ਗਲਤ ਹੋ ਗਿਆ। ਤੇ ਜਦੋਂ ਕੁੜੀ ਦ- ਦਿਸਣ ਦਿਆ ਸਾਨੂੰ ਕਿ ਉਹਨਾਂ ਗਲਤ ਹੋਣ ਦਿਆ ਤੇ ਆਪਾਂ ਉਹਦਾ ਸਾਥ ਨਹੀਂ ਦੇਂਦੇ ਉਹਨੂੰ। ਕੀ ਗੱਲ, ਘਰ ਬਾਹਰ ਨਹੀਂ ਸਕਦੇ? ਕੀ ਗੱਲ, ਚਾਰ ਰੋਟੀਆਂ ਨਹੀਂ ਗਈਆਂ ਉਹਦੇ ਜੋਗੇ ਤੇਰੀ ਮੰਮੀ ਕੋ?
ਸਭ ਕੁਝ ਹੈਗਾ ਵਾ, ਪਰ ਨਾ ਜਿਹੜੀ ਤੁਸੀਂ ਕਹਿੰਦੇ ਨਾ ਦੋ ਚਪੇੜਾਂ ਮਾਰ ਕੇ ਬੱਚੇ ਨੂੰ ਸਮਝਾਇਆ ਜਾਵੇ, ਜੇ ਇੰਨੀ ਅਕਲ ਮੇਰੀ ਮਾਮੀ ਨੂੰ ਹੁੰਦੀ ਨਾ ਕਿ ਦੋ ਚਪੇੜਾਂ ਮਾਰ ਕੇ ਬੱਚੇ ਨੂੰ ਸਮਝਾਇਆ ਜਾਂਦਾ, ਤੇ ਉਹ ਨਾ ਨਿੱਕੀ ਉਮਰੇ ਬੜਾ ਕੁਝ ਉਹਨਾਂ ਨੇ ਸਮਝਾ ਦੇਣਾ ਸੀ, ਪਰ ਇੰਨੀ ਅਕਲ ਉਹਨਾਂ ਕੋਲ ਨਹੀਂ ਹੈਗੀ।
ਮੇਰੀ ਗੱਲ ਸੁਣ, ਜਦੋਂ ਮੈਨੂੰ ਕੁਝ ਯਾਦ ਨਹੀਂ ਸੀ, ਸਾਰਾ ਕੁਝ ਭੁੱਲਿਆ ਸੀ, ਕਿਹਨੇ ਯਾਦ ਕਰਾਇਆ? ਤੁਸੀਂ ਯਾਦ ਕਰਾਇਆ ਜੀ। ਉਹ ਵੀ ਇੱਕ ਹਿਸਾਬ ਦਾ ਉਹ ਹੋ ਗਿਆ ਦੋ ਚਪੇੜਾਂ ਮਾਰ ਕੇ ਅਕਲ ਸਿਖਾਉਣ ਵਾਲੀ ਗੱਲ ਕਿ ਹਾਂ ਵੀ ਇਹਨੂੰ ਯਾਦ ਆ ਜੇ। ਗੱਲ ਇਹੋ ਹੀ ਆ ਨਾ, ਬਹੁਤ ਫਰਕ ਇਹੋ ਹੀ, ਤੁਹਾਡਾ ਨਜ਼ਰੀਆ ਗਲਤ ਸੀ। ਉਹ ਚੀਜ਼ ਕਰੋ, ਜੇ ਹਰਪ੍ਰੀਤ ਦਾ ਅਕਲ ਸਿਖਾਉਣੀ ਆ ਨਾ, ਚਾਰ ਗੱਲਾਂ ਨੂੰ ਪਿਆਰ ਨਾਲ ਬਹਿ ਕੇ ਸਮਝਾਵੇ। ਕੀ ਗੱਲ, ਅਰਜਨ ਦੀ ਪਿਆਰ ਨਾਲ ਗੱਲ ਸੁਣ ਕੇ ਤੇ ਉਹਦੇ ਨਾਲ ਤੁਰਨ ਨੂੰ ਤਿਆਰ ਹੋ ਗਈ ਆ, ਤੇ ਮਾਮੀ ਤੇਰੀ ਪਿਆਰ ਨਾਲ ਗੱਲ ਕਰੇ, ਉਹਨੂੰ ਨੀ ਕੁਝ ਸਮਝਦੀ ਉਹ? ਕੀ ਗੱਲ, ਉਹਨੂੰ ਮਾਂ ਸਮਝਦੀ ਨਹੀਂ ਆ?
ਤੁਹਾਨੂੰ ਨਾ
ਚੱਲ ਛੱਡ ਸੇਵਾ।
ਓਏ ਕੱਚੀਆਂ ਗੁਲੀਆਂ ਗੱਲਾਂ ਕਰਨ ਦੇ, ਸਾਰਾ ਮੈਨੂੰ ਪਤਾ ਇਹਨਾਂ ਦਾ।
ਤੁਸੀਂ ਕਿਉਂ ਦੇ ਜੇ ਚਿੜਨ, ਜਦੋਂ ਤੁਹਾਨੂੰ ਮੈਂ ਸਾਰਾ ਕੁਝ ਸਮਝਾ ਦਿੱਤਾ ਵਾ ਕਿ ਕੋਈ ਗੱਲ ਨੀ, ਉਹਨਾਂ ਨੂੰ ਇਹ ਚੀਜ਼ ਕਰਕੇ ਵੇਖ ਲੈਣ ਦੋ, ਤੁਸੀਂ ਕਿਉਂ ਦੇ ਜੇ ਇੰਨਾ ਆਪਣਾ ਦਿਮਾਗ ਖਰਾਬ ਕਰਨ? ਤੁਸੀਂ ਛੱਡੋ ਉਹਨਾਂ ਦੀ ਗੱਲ।
ਮੇਰੀ ਸੁਣੋ ਗੱਲ, ਛੱਡੋ ਤੁਸੀਂ ਤੁਸੀਂ ਬਹਿਸ ਬਹਿਸ ਕੇ ਨਾ ਆਪਸ 'ਚ ਨਾ ਕਿਤੇ ਲੜ ਲਿਓ।
ਵਾਹ।
ਇੱਕ ਦੂਜੇ ਤੇ ਕਰੀ ਜਾਂਦਾ ਤੂੰ ਗਲਤ, ਤੂੰ ਗਲਤ। ਰਹਿਣ ਦੋ, ਤੁਸੀਂ ਆਪਸ ਵਿੱਚ ਨਾ ਆਪਣਾ ਘਰ ਸ਼ਾਂਤੀ ਰੱਖੋ। ਉਹਨਾਂ ਛੱਡ ਕੇ ਆਉਣੀ ਨਾ, ਛੱਡ ਕੇ ਆਉਣ ਦੋ, ਕੋਈ ਗੱਲ ਨਹੀਂ, ਜਾਣ ਦੋ ਉਹਨਾਂ ਨੂੰ।
ਛੱਡ ਆਉਣ ਦੋ ਫਿਰ। ਮੈਂ ਮੇਰਾ ਤੁਹਾਨੂੰ ਹੁਣ ਵੀ ਦੱਸਦਾ, ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਠੀਕ ਆ?
ਨਹੀਂ ਪੁੱਤ, ਰਿਸ਼ਤੇਦਾਰੀ ਰਿਸ਼ਤੇਦਾਰੀ ਹੁੰਦੀ ਹੈ, ਠੀਕ ਆ?
ਹਾਂ, ਰਿਸ਼ਤੇਦਾਰੀ 'ਚ ਮਿਲੂ ਮੈਂ।
ਹਾਂ ਬਸ ਜਿੰਨਾ ਕੁ ਆਪਾਂ ਆਉਣ ਜਾਣ ਰੱਖਣਾ ਉਨਾ ਕੁ ਹੀ ਰੱਖਣਾ ਵਾ। ਆਪਾਂ ਜ਼ਿਆਦਾ ਇੰਟਰਫੇਅਰ ਨਹੀਂ ਕਰਨਾ ਉਹਨਾਂ ਦੇ ਮਾਮਲੇ 'ਚ, ਨਾ ਉਹਨਾਂ ਨੂੰ ਆਪਣੇ ਘਰ 'ਚ ਇੰਟਰਫੇਅਰ ਕਰਨ ਦੇਣਾ ਬਸ।
ਮੈਂ ਬੇਇੱਜ਼ਤੀ ਥੋੜੋ ਕਰਾਉਣੀ ਬਾਰ-ਬਾਰ ਉਹ ਗੱਲ।
ਚਲੋ ਹੁਣ ਛੱਡੋ, ਹੁਣ ਇੱਕੋ ਗੱਲ ਨੂੰ ਕਿਉਂ ਲਈ ਜਾਂਦੇ ਜੇ?
ਮੈਂ ਚਕਾਨਾ ਹਾਂ ਹਾਂ ਵੀ ਮਾਮੀ ਨੂੰ ਅਕਲ ਆ ਗਈ ਹੈ। ਅਕਲ ਆ ਗਈ ਉਹਨੂੰ, ਵੇਖ ਲਓ ਅਕਲ ਆਈ ਭੈਣ।
ਚੱਲ ਬਸ ਕਰ, ਐਵੇਂ ਨਹੀਂ ਵੱਡਿਆਂ ਨੂੰ ਏਦਾਂ ਨਹੀਂ ਬੋਲੀਦਾ। ਕੋਈ ਗੱਲ ਨਹੀਂ, ਫਿਰ ਵੀ ਇਹ ਜਿਹੋ ਜਿਹੀ ਵੀ ਇਹ ਮਾਮੀ ਹੈ ਤੇਰੀ।
ਹੂੰ। ਚਲੋ ਆਪਾਂ ਚੱਲੀਏ ਘੁੰਮਣ ਕਿਤੇ।
ਚਲੋ।
ਹਾਂ।
ਤੁਸੀਂ ਜਾਣਾ ਹੈ ਕਿਤੇ? ਕੀ ਗੱਲ ਹੁਣ?
ਹਾਂਜੀ ਮੰਮੀ, ਜਾਣਾ ਵਾ, ਉਹ ਪੁੱਛ ਕੇ ਆਉਂਦੀ ਉਹਨਾਂ ਨੂੰ ਕਿ ਜਾਣਾ ਕਦੋਂ ਕੁ ਉਹਨਾਂ ਨੇ।
ਕੋਈ ਨਹੀਂ, ਆ ਜਾਂਦਾ ਵਾ ਇੱਥੇ ਤੇ ਫਿਰ। ਹੈਲੋ।
ਹਾਂਜੀ।
ਹਾਂਜੀ, ਹੋਰ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਆ? ਠੀਕ ਠਾਕ ਸਭ?
ਹਾਂ, ਮੇਰਾ ਵਧੀਆ ਵਾ। ਹੋਰ ਆ ਗਏ ਡਿਊਟੀ ਤੋਂ?
ਹੋਰ ਸੇਵਕ ਦਾ ਕੀ ਹਾਲ ਆ?
ਹਾਂ, ਸੇਵਕ ਠੀਕ ਹੈ।
ਸੇਵਕ ਦਾ ਕੀ ਹਾਲ ਆ?
ਠੀਕ ਹੈ ਸੇਵਕ।
ਠੀਕ ਆ। ਨੌ ਰਾਣੀ ਕਿੱਦਾਂ?
ਨੋ ਰਾਣੀ ਵਧੀਆ ਵਾ। ਆ ਵੇਖੋ, ਕਰ ਲੋ ਗੱਲ ਨੋ ਰਾਣੀ ਨਾਲ।
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ੍ਰੀ ਅਕਾਲ ਪੁੱਤਰ। ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਠੀਕ ਜੇ?
ਹਾਂਜੀ ਹਾਂਜੀ, ਵਧੀਆ ਵਧੀਆ, ਮੈਂ ਠੀਕ ਠਾਕ, ਤੂੰ ਸੁਣਾ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ।
ਸੇਵਕ ਠੀਕ ਆ?
ਹਾਂਜੀ, ਠੀਕ ਠਾਕ ਹੈ, ਵਧੀਆ।
ਠੀਕ ਹੈ, ਤੰਗ ਤੇ ਨਹੀਂ ਕਰਦਾ? ਖਿਆਲ ਰੱਖਦਾ ਚੰਗੀ ਤਰ੍ਹਾਂ?
ਹਾਂਜੀ ਹਾਂਜੀ, ਬਿਲਕੁਲ ਨੀ ਤੰਗ ਕਰਦੇ, ਖਿਆਲ ਰੱਖਦੇ ਮੇਰਾ।
ਚਲੋ ਠੀਕ ਹੈ, ਠੀਕ ਆ। ਹੋਰ ਨਵੀਂ ਤਾਜ਼ੀ ਕੋਈ?
ਬਸ ਵਧੀਆ।
ਹਾਂ।
ਹਾਂਜੀ ਵਧੀਆ, ਤੁਸੀਂ ਦੱਸੋ?
ਚਲੋ ਠੀਕ ਹੈ, ਬਸ ਠੀਕ ਆ, ਮੈਂ ਆਵਾਂਗਾ ਛੇਤੀ। ਹਾਂ।
ਹਾਂਜੀ ਪਾਪਾ।
ਮੈਂ ਕਿਹਾ ਸੇਵਕ ਸੇਵਕ ਮੇਰੀ ਤਾਂ ਮੇਰੇ ਨਾਲ ਗੱਲ ਨਹੀਂ ਕਰਦਾ, ਨਾ ਤੇਰੀ ਮੰਮੀ ਦੀ ਗੱਲ ਮੰਨਦਾ ਵਾ। ਤੂੰ ਹੀ ਉਹਨੂੰ ਕਹਿ ਤੇ ਮੇਰੀ ਗੱਲ ਕਰਾ, ਤੂੰ ਕਹਿ ਪਾਪਾ ਗੱਲ ਕਰਨਾ ਚਾਹੁੰਦੇ ਆ।
ਹਾਂਜੀ ਪਾਪਾ, ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਜ਼ਰੂਰ ਕਰਾਵਾਂਗੀ ਉਹਨਾਂ ਨਾਲ।
ਹਾਂ, ਮੇਰੀ ਗੱਲ ਕਰਾਈ ਚੰਗਾ, ਵੀਡੀਓ ਕਾਲ ਤੇ ਗੱਲ ਕਰਾਈ ਮੇਰੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜੇ ਮੈਂ ਗੱਲ ਕੀਤੀ ਹੈ ਨਾ, ਉਹ ਵੀ ਤੁਹਾਡੇ ਨਾਲ ਜ਼ਰੂਰ ਗੱਲ ਕਰਨਗੇ।
ਚਲੋ ਠੀਕ, ਜ਼ਰੂਰ ਜ਼ਰੂਰ ਮੇਰੀ ਗੱਲ ਕਰਾਈ ਚੰਗਾ, ਇੱਕ ਵਾਰੀ ਮੇਰੀ ਗੱਲ ਕਰਾਈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਧਿਆਨ ਰੱਖੋ, ਠੀਕ ਆ? ਆਪਣਾ ਵੀ ਧਿਆਨ ਰੱਖੋ, ਸੇਵਕ ਦਾ ਵੀ ਧਿਆਨ ਰੱਖੋ ਤੇ ਮੰਮੀ ਦਾ ਵੀ ਆਪਣੀ ਦਾ ਧਿਆਨ ਰੱਖੋ।
ਹਾਂਜੀ ਹਾਂਜੀ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਮੰਮੀ, ਵੈਸੇ ਨਾ ਪਾਪਾ ਨਾਲ ਗੱਲ ਕਰਕੇ ਨਾ ਮੈਨੂੰ ਬਹੁਤ ਵਧੀਆ ਲੱਗਾ।
ਉਹ ਦਿਨ ਕਦੋਂ ਆਊਗਾ ਜਦੋਂ ਸੇਵਕ ਵੀ ਗੱਲ ਕਰੂਗਾ? ਬੜਾ ਤਰਸਦੇ ਹੋ ਸੇਵਕ ਨਾਲ ਗੱਲ ਕਰਨ ਲਈ ਕਿ ਇੱਕ ਵਾਰੀ ਮੇਰੇ ਨਾਲ ਗੱਲ ਕਰ ਲਵੇ।
ਪਤਾ ਮੰਮੀ, ਹੁਣ ਵੀ ਜਦੋਂ ਦੇ ਸੀ ਨਾ ਗੱਲ ਕਰਨ, ਉਹਨਾਂ ਦੀ ਗੱਲ ਕਰਨ ਤੇ ਬੰਦੇ ਦੇ ਅੰਦਰ ਨਾ ਤੜਪ ਜਿਹੀ ਪੈਦਾ ਹੋ ਜਾਂਦੀ ਕਿ ਸੇਵਕ ਦਾ ਬਹੁਤ ਮਨ ਕਰਦਾ ਉਹਨਾਂ ਨਾਲ ਗੱਲ ਕਰਨ ਨੂੰ।
ਹੁੰਦਾ ਹੀ ਆ ਫਿਰ ਵੀ, ਜਿਸ ਤਰ੍ਹਾਂ ਮਰਜ਼ੀ ਹੈ ਤੇ ਪਿਓ ਹੀ ਹੈ ਨਾ।
ਬਿਲਕੁਲ। ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਨਾ ਲਿਓ, ਸੇਵਕ ਨਾਲ ਗੱਲ ਕਰਾਉਣੀ ਨਾ ਮੇਰੀ ਜ਼ਿੰਮੇਵਾਰੀ, ਉਹ ਜ਼ਰੂਰ ਗੱਲ ਕਰਨਗੇ ਇਹਨਾਂ ਨਾਲ।
ਚੱਲ ਕੋਈ ਨਹੀਂ। ਚੱਲ ਠੀਕ ਹੈ, ਜਦੋਂ ਤੂੰ ਮੰਨ ਜਾਏਗਾ ਨਾ ਸੇਵਕ ਤੇ ਫਿਰ ਤੂੰ ਪਾਪਾ ਨੂੰ ਆਪ ਵੀਡੀਓ ਕਾਲ ਕਰਕੇ ਨਾ ਸਰਪ੍ਰਾਈਜ਼ ਦੇਈਂ ਕਿ ਤੁਹਾਡੇ ਨਾਲ ਸੇਵਕ ਦੀ ਗੱਲ ਕਰਾਉਣ ਲੱਗੀ ਮੈਂ।
ਹਾਂਜੀ, ਹੁਣ ਮੈਂ ਵੇਖਿਆ ਜਾਵਾਂ ਉੱਧਰ?
ਹਾਂ, ਵੇਖ ਹੁਣ ਕਿੱਥੇ ਆ ਤੇ ਫਿਰ ਤੁਸੀਂ ਹੋ ਆਓ ਜਿੱਥੇ ਜਾਣਾ, ਵੇਲੇ ਨਾ ਬਾਅਦ ਚ ਹਨੇਰਾ ਬੜਾ ਹੁੰਦਿਆ ਵਾ।
ਹਾਂਜੀ ਹਾਂਜੀ।
ਆ ਜਾ ਹਰਪ੍ਰੀਤ, ਸੋ ਗਈ ਕੁੜੀ?
ਆ ਗਈ।
ਲਟਾਤਾ ਹੀ ਲਾਗੇ ਸਰਾਣੇ ਦੀ ਢਾਂਸ ਲਾ ਦੇਣੀ ਸੀ।
ਆ ਉਹਨੂੰ ਸਵਾਨ ਦੀ ਸੋ ਗਈ। ਲਾਈ ਲਾਈ, ਜਿੱਦਾਂ ਤੁਸੀਂ ਲਾਉਂਦੇ ਸੀ ਨਾ, ਜਿੱਦਾਂ ਦੱਸਿਆ ਉਦਾਂ ਹੀ ਲਾਈ।
ਮੰਮੀ ਆਪਣੀ ਨੂੰ ਵੀ ਸਮਝਾ ਦੀ ਕਿ ਕੁੜੀ ਕੱਲੀ ਏਦਾਂ ਮੰਜੇ ਤੇ ਨਾ ਪਾਣਾ, ਲਾਗੇ ਸਰਾਣੇ ਦੀ ਢਾਂਸ ਲਾ ਦੇਣਾ।
ਨਹੀਂ, ਮੈਂ ਕਿੱਥੇ ਜਾਣਾ, ਮੈਂ ਕੋਲ ਹੀ ਰਵਾਂਗੀ।
ਚਲੋ ਭੈਣ ਜੀ, ਜੋ ਹੋਇਆ ਪਿੱਛੇ ਉਹਨੂੰ ਜੇ ਅਸੀਂ ਮਿੱਟੀ ਪਾ ਕੇ ਗਾਂਹ ਚੱਲੀਏ ਨਾ ਤੇ ਬੜਾ ਵਧੀਆ ਚੱਲਿਆ ਜਾ ਸਕਦਾ।
ਵਧੀਆ ਕੀਤਾ ਤੁਸੀਂ ਇਹ ਸੋਚ ਸੋਚੀ ਹੈ।
ਮੈਂ ਤਾਂ ਪਹਿਲਾਂ ਵੀ ਵਧੀਆ ਹੀ ਸੋਚਣਾ ਚਾਹਿਆ ਸੀ, ਪਰ ਬੱਚਿਆਂ ਕਰਕੇ ਨਾ ਕੁਝ ਚੰਗੀ ਤਰ੍ਹਾਂ ਸੋਚਿਆ ਹੀ ਨਹੀਂ ਜਾਂਦਾ। ਬੱਚੇ ਜਦੋਂ ਆਪਣੀਆਂ
ਨਹੀਂ ਤੇ ਉਸ ਦਿਨ ਜਿੱਦਾਂ ਤੁਸੀਂ ਕਰਕੇ ਗਏ ਹੋ ਨਾ ਗੱਲਾਂ, ਉਹਦੇ ਹਿਸਾਬ ਨਾਲ ਲੱਗਦਾ ਨਹੀਂ ਸੀ ਵੀ ਤੁਸੀਂ ਕੋਈ ਧੀ ਨੂੰ ਵਸਾਉਣਾ ਚਾਹੁੰਦੇ ਹੋ।
ਬਸ ਐਸੇ ਗੱਲ ਦੀ ਤੇ ਮੈਂ ਹੁਣ ਗੱਲ ਕੱਟਣ ਆਈ ਆ ਕਿ ਮੇਰੇ ਤੇ ਜਿਹੜਾ ਬਲੇਮ ਲੱਗ ਗਿਆ।
ਹੂੰ
ਕਈਆਂ ਦੇ ਅੱਖਾਂ ਤੇ ਨਾ ਪੱਟੀ ਵੱਜੀ ਹੋਈ ਹੈ, ਸਾਹਮਣੇ ਕੱਖ ਨਹੀਂ ਨਜ਼ਰ ਆਉਣ ਦਿਆ ਕਿ ਬੰਦਾ ਕੀ ਕਰਨ ਦਿਆ, ਪਰਿਵਾਰ ਵਾਲੇ ਜੀ ਕੀ ਕਰਨ ਦੇ ਨੇ। ਬਸ ਇੱਕ ਮਾਂ ਹੀ ਨਜ਼ਰ ਆਉਂਦੀ ਹੈ ਕਿ ਮਾਂ ਕੀ ਕਰਨ ਦੀ ਹੈ। ਮਾਂ ਚੰਗਾ ਕਰਦੇ ਕਰਦੇ ਵੀ ਮਾੜੀ ਬਣ ਗਈ, ਸਾਰਾ ਕੁਝ ਲੁਟਾ ਕੇ ਵੀ ਹਰ ਗੱਲੋਂ ਮਾੜੀ। ਬੱਚਾ ਸਾਂਭਿਆ, ਪਾਲਿਆ ਪੋਸਿਆ, ਤੁਹਾਨੂੰ ਦੇਣ ਆ ਗਈ ਆ, ਤਾਂ ਵੀ ਮੈਂ ਮਾੜੀ। ਚਲੋ ਖੈਰ, ਧੀ ਮੇਰੀ ਬਸ ਜੇ, ਮੈਂ ਮਾੜੀ ਬਣ ਕੇ ਚੰਗੀ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੂਜੀ ਗੱਲ ਭੈਣ ਜੀ, ਅਰਜਨ ਨਾਲ ਹੋ ਗਈ ਸੀ ਗੱਲ। ਅਰਜਨ ਕਹਿੰਦਾ ਮੈਂ ਸਵੇਰੇ ਸ਼ਾਮ ਫੋਨ ਕਰਾਂਗਾ ਤੇ ਜਿੰਨੀ ਜਲਦੀ ਹੋ ਸਕੇ ਮੈਂ ਮੰਮੀ ਨੂੰ ਤੇ ਹਰਪ੍ਰੀਤ ਨੂੰ ਤੇ ਆਪਣੀ ਕੁੜੀ ਨੂੰ ਲੈ ਕੇ ਚੱਲ ਜਾਵਾਂਗਾ।
ਹੂੰ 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 ਉਹ ਤੇ ਮੈਂ ਹਾਂਜੀ।
ਹੁਣ ਮੇਰੀ ਗੱਲ ਸੁਣ ਲਓ ਭੈਣ ਜੀ, ਕੋਈ ਉਹੋ ਜਿਹਾ ਬਹਾਨਾ ਨਾ ਲਾਇਓ, ਕੋਈ ਉਹੋ ਜਿਹੀ ਗੱਲ ਨਾ ਕਰਿਓ ਜਿਹਦੇ ਨਾਲ ਸਾਡੀ ਫੇਰ ਫਿੱਕ ਪਵੇ ਕਿਸੇ ਗੱਲ ਤੋਂ। ਇਹ ਧੀ ਹੈ ਤੁਹਾਡੇ ਘਰ ਦੀ, ਇਹਨੂੰ ਸਾਂਭੋ। ਇਹ ਤੁਹਾਨੂੰ ਵੇਖੇ, ਤੁਸੀਂ ਇਹਨੂੰ ਵੇਖੋ, ਦੋ ਜੀ ਉਹ ਘਰ ਦੇ, ਰਲ ਮਿਲ ਕੇ ਰਵੋ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਟਾਈਮ ਨਿਕਲ ਗਿਆ। ਮੁੰਡੇ ਨੂੰ ਸਮਝਾ ਦਿਓ ਕਿ ਰੋਜ਼ ਫੋਨ ਕਰਿਆ ਕਰੇ, ਇੱਕ ਦੂਜੇ ਦਾ ਧਿਆਨ ਰੱਖੋ ਬਸ।
ਉਹਨੇ ਹਰਪ੍ਰੀਤ ਨੂੰ ਕਹਿ ਹੀ ਦਿੱਤਾ ਹੈ।
ਭੈਣ ਜੀ, ਉਹਨੇ ਜੋ ਕਹਿਤਾ ਸੋ ਕਹਿਤਾ, ਉਹਨੇ ਤੇ ਬੜਾ ਕੁਝ ਕਿਹਾ ਸੀ ਪਹਿਲਾਂ ਵੀ।
ਹੂੰ।
ਮੈਂ ਉਹਦੀਆਂ ਗੱਲਾਂ ਤੇ ਨਹੀਂ ਹੁਣ ਜਾਣਾ, ਹੁਣ ਮੈਂ ਤੁਹਾਨੂੰ ਜਾਣਦੀ ਵਿੱਚ ਤੁਸੀਂ ਬੈਠੇ ਹੋ, ਇੱਥੇ ਨਹੀਂ ਬੈਠਾ ਆ।
ਮੈਨੂੰ ਤਾਂ ਤੁਸੀਂ ਜਾਣਦੇ ਹੀ ਨਹੀਂ ਭੈਣ ਜੀ।
ਚਲੋ ਹੁਣ ਕਰ ਦੋ ਨਾ, ਜਾਣਨ ਲਈ ਅੱਗੇ ਪੇਸ਼ ਹੋਇਓ ਨਾ ਹਰ ਚੀਜ਼ 'ਚ।
ਚਲੋ ਮੰਮੀ, ਹੁਣ ਮੈਨੂੰ ਇਕੱਲੇ ਛੱਡ ਕੇ ਨਾ ਕਿਤੇ ਜਾਇਓ।
ਸ਼ੁਕਰ ਹੈ ਕਿਤੇ ਤੈਨੂੰ ਵੀ ਸਮਝ ਆਈ ਕਿਸੇ ਗੱਲ ਦੀ।
ਨਹੀਂ ਜਾਂਦੇ।
ਕੋਈ
ਆਪਣਾ ਘਰ ਨਾ ਆਪ ਹੀ ਵਸਾਉਣਾ ਪੈਂਦਾ ਹੈ। ਜਦੋਂ ਬਹੁਤੀ ਹਨੇਰੀ ਤੂਫਾਨ ਆਵੇ ਨਾ ਤੇ ਚਿੜੀ ਵੀ ਆਪਣਾ ਆਲਣਾ ਨਾ ਆਪੇ ਹੀ ਸਾਂਭਦੀ ਬੱਚਿਆਂ ਸਨੇ।
ਕੋਈ ਨਹੀਂ ਮੰਮੀ, ਮੈਂ ਸਭ ਸਮਝ ਗਈ ਹਾਂ।
ਹਾਂ, ਮੇਰਾ ਫਰਜ਼ ਸੀ, ਮੈਂ ਕੁੜੀ ਨੂੰ ਲੈ ਕੇ ਆ ਗਈ ਆ। ਚਾਹੁੰਦੇ ਤੇ ਤੁਸੀਂ ਲੈ ਕੇ ਵੀ ਆਂਦੇ, ਤੁਸੀਂ ਤੇ ਬਸ ਉਸ ਦਿਨ ਠੋਕ ਵਜਾ ਕੇ ਕਹਿਤਾ ਲੈ ਆਓ ਜੀ ਕੁੜੀ ਨੂੰ, ਤੇ ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਮੈਂ ਤਾਂ ਤੁਹਾਨੂੰ ਕਿਹਾ ਸੀ ਮੈਂ ਕੁੜੀ ਵਸਾਣੀ ਹੈ।
ਭੈਣ ਜੀ, ਮੈਂ ਪਹਿਲੇ ਲੈਣ ਗਈ ਸੀ, ਉਦੋਂ ਤੁਸੀਂ ਨਹੀਂ ਤੋਰੀ।
ਮੈਂ ਵਿਆਮ ਕਿਵੇਂ ਕੱਟ ਦਿੰਦੀ ਵਿੱਚੋਂ, ਵਿਆਮ ਥੋੜੀ ਤੋੜ ਦੇਣਾ ਸੀ ਭੈਣ ਜੀ। ਸਿਆਣੀਆਂ ਗੱਲਾਂ ਕਰਿਆ ਕਰੋ, ਸਿਆਣੇ ਹੋ, ਸਿਆਣੀਆਂ ਗੱਲਾਂ ਚੰਗੀਆਂ ਲੱਗਦੀਆਂ।
ਉਹਨੇ ਹਸਪਤਾਲ ਨਹੀਂ ਲੈ ਕੇ ਜਾਂਦੇ, ਉਦੋਂ ਵੀ ਤਾਂ ਲੈ ਕੇ ਜਾਈਦਾ ਹੀ ਹੈ ਨਾ ਬੱਚੇ ਨੂੰ ਤੇ ਮਾਂ ਨੂੰ।
ਹਾਂ, ਗੱਲ ਹੁੰਦੀ ਵਿਆਮ ਦੀ, ਸਾਡੇ ਚ ਏਦਾਂ ਵਿਆਮ ਨਹੀਂ ਤੋੜਦੇ। ਜਿੱਥੇ ਸਵਾ ਮਹੀਨਾ ਪੂਰਾ ਕਰਨਾ ਕਰਨਾ, ਫਿਰ ਸਵਾ ਮਹੀਨੇ ਤੋਂ ਬਾਅਦ ਵੇਲੋ ਤੁਸੀਂ ਫੇਰ ਨਹੀਂ ਵੜੇ, ਫੇਰ ਤੁਹਾਡਾ ਕਲੇਸ਼ ਹੀ ਕਲੇਸ਼, ਕਲੇਸ਼ ਹੀ ਕਲੇਸ਼ ਚੱਲਦਾ। ਮੈਨੂੰ ਤਾਂ ਪਤਾ ਨਹੀਂ, ਜਾਓ ਕਿਸੇ ਗੁਰੂ ਘਰ ਜਾਓ, ਕਿਤੇ ਇਸ਼ਨਾਨ ਕਰਕੇ ਆਓ, ਕਿਤੇ ਆਪਣੀਆਂ ਭੁੱਲਾਂ ਬਖਸ਼ਾਓ, ਕਿਤੇ ਅੱਗੇ ਨੂੰ ਸਹੀ ਤਰੀਕੇ ਤੁਰੋ। ਤੇ ਮੈਂ ਇੱਕ ਗੱਲ ਕਹਾਂ ਵੈਸੇ ਭੈਣ ਜੀ, ਠੰਡੇ ਦੁੱਧ ਨੂੰ ਕਹਿੰਦੇ ਫੂਕਾ ਮਾਰਨ ਵਾਲੀ ਗੱਲ। ਮਹਾਰਾਜ ਦਾ ਦਿੱਤਾ ਨਾ ਤੁਹਾਨੂੰ, ਜਿੰਨਾ ਵੀ ਰੱਬ ਨੇ ਇੱਥੇ ਦਿੱਤਾ ਨਾ, ਵਧੀਆ ਹੀ ਦਿੱਤਾ ਹੈ।
ਐਵੇਂ ਕਹਿੰਦੇ ਬਹੁਤੇ ਪਿੱਛੇ ਭੱਜਦੇ ਭੱਜਦੇ ਕਿ ਬਾਕੀ ਸਭ ਗਵਾ ਲਈਏ, ਆਪਣੇ ਮੁੰਡੇ ਨੂੰ ਕਹੋ ਵਾਪਸ ਪਰ ਆ ਜਾਵੇ। ਅਬ ਮੇਰਾ ਕੁਝ ਵੀ ਜੋ ਵੀ ਸਾਡੇ ਘਰ ਹੈਗਾ ਹੈ, ਸਾਰਾ ਕੁਝ ਇਹਦਾ ਹੀ ਹੈ, ਅਰਜਨ ਦਾ ਹੀ ਹੋਣਾ ਹੈ, ਤੇ ਤੁਹਾਡਾ ਵੀ ਅਰਜਨ ਦਾ।
ਮੰਮੀ ਵਾਪਸ ਕਿਉਂ ਉਹਨੇ ਆਉਣਾ ਹੈ? ਅਸੀਂ ਚੱਲ ਹੀ ਜਾਣਾ ਵੈ।
ਨਹੀਂ, ਉਹ ਖੁਦ ਜਾਣਾ ਚਾਹੁੰਦੀ ਹੈ ਜਦ, ਤੇ ਫਿਰ ਉਹ ਕਿਵੇਂ ਕਹੇਗੀ ਕਿ ਮੈਂ ਵਾਪਸ ਆ ਜਾਈਏ ਹੈ?
ਆ ਤੇਰੀ ਮਾੜੀ ਆਦਤ ਹੈ, ਸਾਹਮਣੇ ਵਾਲੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਨੀ ਉਹ ਕੀ ਕਹਿਣ ਦਿਆ ਵਾ, ਆਪਣੀ ਬਕਵਾਸ ਵਿੱਚ ਕਰ ਦੇਣੀ ਆਪਾਂ।
ਮੰਮੀ ਫੇਰ ਤੁਸੀਂ ਉੱਥੇ ਘੁੰਮ ਘੁਮਾ ਕੇ ਆ ਗਏ, ਉਹਨੂੰ ਵਾਪਸ ਨਾ ਨਾ ਲਿਆਉਣ ਦੀ ਗੱਲ ਕਰੋ। ਹੁਣ ਉਹ ਕਰਦਾ ਤੇ ਪਿਆ ਮੇਰੇ ਨਾਲ ਗੱਲ, ਹੁਣ ਕਰਿਆ ਕਰੇਗਾ। ਤੇ ਮੰਮੀ ਤੁਸੀਂ ਵੀ ਨਾ ਕਿਤੇ ਜਾਇਓ, ਨਾ ਪਿੱਠ ਤੁਸੀਂ ਵਿਖਾਓ ਤੇ ਨਾ ਅਰਜਨ, ਕੋਈ ਕਲੇਸ਼ ਹੀ ਨਹੀਂਗਾ ਸਾਡੇ ਵਿੱਚ।
ਚਲੋ ਸੁਣ ਲਿਆ ਜੇ ਭੈਣ ਜੀ, ਕਿਸੇ ਰਿਸ਼ਤੇਦਾਰ ਵੱਲ ਜਾਣਾ ਹੈ, ਦਵਾ ਦਾਰੂ ਲਿਆਣੀ, ਮਤਲਬ ਕਹਿਣ ਦਾ ਕੁੱਲ ਮਿਲਾ ਕੇ ਕਿ ਘਰੋਂ ਬਾਹਰ ਪੈਰ ਪਾਣਾ ਤੇ ਆਪਣੀ ਨੂੰਹ ਰਾਣੀ ਦੇ ਨਾਲ ਹੀ ਪਾਣਾ ਜੇ, ਭਾਵੇਂ ਸੱਜੇ ਜਾਓ ਤੇ ਭਾਵੇਂ ਖੱਬੇ ਜਾਓ, ਕੱਲਿਆਂ ਨਾ ਜਾਣਾ, ਇਹਨੂੰ ਕੱਲਿਆਂ ਘਰ ਛੱਡ ਕੇ ਨਾ ਜਾਣਾ।
ਹੂੰ,
ਬਸ ਕੋਈ ਤੁਹਾਨੂੰ ਬੰਦਿਸ਼ ਨਹੀਂ ਪਾਣਗੇ, ਕੋਈ ਕੰਡੀਸ਼ਨ ਨਹੀਂ ਇਹੋ ਜਿਹੀ ਰੱਖਣਗੇ, ਤੁਹਾਡੇ ਅੱਗੇ ਅਰਜੀ ਰੱਖੀ ਜੇ ਕਿ ਕੁੜੀ ਨੂੰ ਨਾਲ ਲੈ ਕੇ ਜਾਇਓ।
ਕੋਈ ਗੱਲ ਨੀ।
ਬਸ ਚੱਲਾਂ ਮੈਂ ਫਿਰ।
ਪੀਓ ਤੁਸੀਂ ਚਾਹ।
ਨਾ ਬਸ ਮੈਂ ਤਾਂ ਨਹੀਂ ਪੀਣੀ ਚਾਹ, ਮੈਂ ਇੱਕ ਘੁੱਟ ਪੀਣਾ ਸੀ, ਮੈਂ ਦੇਤਾ ਕੱਪ ਰੱਖ ਆਈ ਹੈ। ਇਹ ਚਾਹ ਤੁਹਾਡੀ ਪਈ ਹੋਈ ਜਿਆਦੀ ਹੈ, ਉਹ ਪੀਂਦੀ ਪਈ ਹੈ।
ਹਮ, ਬੈਠੋ, ਰੋਟੀ ਖਾ ਕੇ ਜਾਇਓ, ਕਹਿਤਾ ਹੋਇਆ ਮੀਨਾ ਨੂੰ।
ਨਾ ਬਸ ਨਹੀਂ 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 ਕੋਈ ਗੱਲ ਨਹੀਂ, ਮੀਨਾ ਰਾਣੀ ਦੀਆਂ ਰੋਟੀਆਂ ਤੁਸੀਂ ਖਾਓ, ਤੁਹਾਨੂੰ ਮੁਬਾਰਕਾਂ। ਮੈਂ ਆਂਦੀ ਜਾਂਦੀ ਰਵਾਂਗੀ, ਸੇਵਕ ਸਿਮਰਤ ਵੀ ਆਣਗੇ, ਉਹਦੀ ਮੰਮੀ ਵੀ ਆਣਗੇ ਤੇ ਸਿਮਰਤ ਦੀ ਦਾਦੀ ਵੀ ਆਏਗੀ, ਨਾਨੀ ਵੀ ਆਏਗੀ, ਠੀਕ ਹੈ?
ਹਾਂ ਮੰਮੀ ਭੇਜੋ ਸਿਮਰਤ ਸੇਵਕ ਨੂੰ ਤੇ ਆਂਦੇ ਜਾਂਦੇ ਰਹੋ।
ਸਾਰੇ ਆਣਗੇ ਵਾਰੀ ਵਾਰੀ, ਬਿਲਕੁਲ ਆਂਦੇ ਜਾਂਦੇ ਰਵਾਂਗੇ।
ਹਾਂ ਤੇ ਕੋਈ ਨਹੀਂ, ਮੈਂ ਇਹਨਾਂ ਨੂੰ ਹੁਣ ਇਕੱਲੇ ਕਿਤੇ ਨਹੀਂ ਭੇਜਾਂਗੀ, ਤੁਸੀਂ ਫਿਕਰ ਨਾ ਕਰੋ। ਮੈਂ
ਉਹਨਾਂ ਨੇ ਨਹੀਂ ਤੈਨੂੰ ਕੱਲਿਆਂ ਛੱਡ ਕੇ ਜਾਣਾ। ਕਿਉਂ ਭੈਣ ਜੀ, ਸਹੀ ਹੈ ਨਾ ਗੱਲ?
ਬਿਲਕੁਲ।
ਬਸ ਠੀਕ ਹੈ ਫਿਰ, ਮੈਨੂੰ ਹੁਣ ਦਿਓ ਇਜਾਜ਼ਤ, ਮੈਂ ਨਿਕਲਾਂ, ਹਨੇਰਾ ਪੈਣ ਦਿਆ, ਮੈਂ ਵੀ ਘਰ ਨੂੰ ਜਾਵਾਂ।
ਰਹਿ ਲੈਂਦੇ ਮੰਮੀ ਤੁਸੀਂ।
ਨਾ ਤੇਰੇ ਪਿਓ ਨੇ ਅੱਜ ਘਰ ਆਉਣਾ ਹੈਗਾ ਵਾ ਦੋ ਦਿਨ ਵਾਸਤੇ।
ਅੱਛਾ ਚਲੋ ਕੋਈ ਨਹੀਂ ਫਿਰ,
ਤੂੰ ਜਿੱਦ ਕੀਤੀ ਅੱਜ ਹੀ ਅੱਜ, ਨਹੀਂ ਤੇ ਮੈਂ ਤੈਨੂੰ ਕੱਲ ਹੀ ਤੋਰਨਾ ਸੀ, ਤੇਰੇ ਪਿਓ ਨੇ ਆਉਣਾ ਵਾ।
ਕੋਈ ਨਹੀਂ, ਮੈਂ ਕਿਹਾ ਇਹਨਾਂ ਨੂੰ ਬਹਾਨਾ ਨਾ ਮਿਲ ਜੇ ਮੇਰੇ ਵੱਲੋਂ ਕੁਛ ਵੀ ਤੂੰ ਆਈ ਨਹੀਂ, ਇਸ ਕਰਕੇ ਇਹਨਾਂ ਦੇ ਵੀ ਕੋਈ ਨਹੀਂ।
ਚਲੋ ਕੋਈ ਗੱਲ ਨਹੀਂ,
ਮੰਮਾ ਫਿਕਰ ਨਾ ਕਰੋ।
ਧਿਆਨ ਰੱਖੀ ਆਪਣਾ, ਅੱਛਾ ਤੇ ਕੁੜੀ ਦਾ ਵੀ ਧਿਆਨ ਰੱਖੀ, ਚੰਗਾ?
ਹਾਂਜੀ ਮੰਮਾ।
ਧਿਆਨ ਰੱਖੀ। ਚੰਗਾ ਭੈਣ ਜੀ,
ਚੰਗਾ।
ਚੱਲਾਂਗੇ, ਬੈਠੀ ਰਹਿ ਤੂੰ।
ਹਾਂ ਮੰਮੀ ਮੈਂ ਕੋਈ ਨਹੀਂ, ਬਾਤ ਤਾਂ ਕਰ ਦਿੰਦੀ ਤੁਹਾਨੂੰ, ਆ ਜਾਓ।
Shammi ਭੈਣ ਜੀ,
ਲੈ ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਬਸ ਵਧੀਆ, ਤੁਸੀਂ ਸੁਣਾਓ ਤੁਹਾਡਾ?
ਪਾਣੀ ਤਾਂ ਨਹੀਂ ਲਿਆਵਾਂ?
ਨਹੀਂ ਨਹੀਂ, ਬਸ ਮੈਂ ਕਿਹੜਾ ਦੂਰੋਂ ਆਈ ਆ। ਹੋਰ ਸੁਣਾਓ, ਠੀਕ ਠਾਕ?
ਬਹਿ ਜਾਓ, ਮੈਂ ਘੁੱਟ ਚਾਹ ਬਣਾ ਕੇ ਲਿਆਉਣੀ। ਹੋਰ ਤੁਸੀਂ ਸੁਣਾਓ, ਠੀਕ ਠਾਕ ਸਭ?
ਹਾਂ, ਸਭ ਵਧੀਆ। ਗਏ ਭਾਜੀ?
ਹਾਂ ਭਾਜੀ ਤੁਹਾਡੇ ਚੱਲ ਗਏ ਆ।
ਹਾਂ,
ਆ ਦੇ ਗਏ ਸੀ ਮੈਨੂੰ ਕਾਗਜ਼ ਪੱਤਰ ਜਿਹਾ ਤੇ ਆ ਮੈਂ ਲੱਗੀ ਸੀ ਰੱਖਣ, ਉਹ ਡਈ ਸੀ ਵੇਖਣ।
ਅੱਛਾ, ਤੇ ਬਸ ਵਧੀਆ।
ਹੋਰ ਸੁਣਾਓ? ਸਿਮਰਤ ਦਾ ਕੀ ਹਾਲ ਆ?
ਸਿਮਰਤ ਵੀ ਵਧੀਆ। ਮੈਂ ਤਾਂ ਤੁਹਾਡੇ ਵੱਲ ਆਈ ਹਾਂ, ਤੁਸੀਂ ਕੱਲ ਉੱਠ ਕੇ ਆ ਗਏ ਨਾ, ਮੈਨੂੰ ਬੜਾ ਫੀਲ ਹੋਇਆ। ਤੇ ਕੱਲ ਸੇਵਕ ਹੁਣੀ ਚਲ ਗਏ ਸੀ ਬਾਜ਼ਾਰ, ਤੁਹਾਡੇ ਸਾਹਮਣੇ ਕਹਿੰਦੇ ਜਾਣਾ, ਫਿਰ ਘਰ ਇਕੱਲਾ ਛੱਡ ਕੇ ਮੈਂ ਆਈ ਨਾ, ਤੇ ਹੁਣ ਅੱਜ ਮੈਂ ਸਿਮਰਨ ਨੂੰ ਕਿਹਾ, ਮੈਂ ਕਿਹਾ ਹੁਣ ਕੰਮ ਸਾਰਾ ਹੋ ਗਿਆ ਵਾ, ਤੂੰ ਰੈਸਟ ਕਰ ਤੇ ਮੈਂ ਪਹਿਲੇ ਸ਼ੰਮੀ ਭੈਣ ਜੀ ਨੂੰ ਮਿਲ ਕੇ ਆਵਾਂ।
ਹਾਂਜੀ ਹਾਂਜੀ। ਲੈ ਭੈਣ ਜੀ, ਉੱਠ ਕੇ ਕੀ ਆਉਣਾ ਸੀ? ਜੇ ਮੈਂ ਉੱਥੇ ਹੋਰ ਬਹਿੰਦੀ ਨਾ ਤੇ ਐਵੇਂ ਕਪਾਤੋਂ ਪੈਣਾ ਸੀ ਉਹ ਜਨਾਨੀ ਨਾਲ। ਆਪੇ ਵੇਲੇ ਮੈਨੂੰ ਪੁੱਛਣ ਲੱਗ ਪਈ ਆ ਵੀ ਇਹ ਭੈਣ ਜੀ ਆਹ ਚੱਕਰ ਆ ਤੇ ਕੀ ਡਿਸੀਜਨ ਹੋਣਾ ਚਾਹੀਦਾ ਵਾ। ਤੇ ਜੇ ਮੈਂ ਨਿਆਂ ਦੀ ਗੱਲ ਦੱਸੀ ਆ ਤੇ ਮੁੜ ਕੇ ਮੈਨੂੰ ਉਲਟਾ ਪੈ ਗਈ, ਅਹੇ ਤੁਸੀਂ ਤੇ ਚਾਹੁੰਦੇ ਨਹੀਂ ਕਿ ਸਾਡੀ ਕੁੜੀ ਦਾ ਘਰ ਵਸੇ, ਤੁਸੀਂ ਤੇ ਚਾਹੁੰਦੇ ਜੇ ਉੱਜੜ ਜੇ, ਹਨਾ? ਅਸੀਂ ਦੱਸ ਕੀ ਲੈਣਾ ਦੇਣਾ ਵਾ।
ਪਤਾ ਨਹੀਂ ਕਾਹਦਾ ਦਿਮਾਗ ਬਣਿਆ ਜਨਾਨੀ ਦਾ। ਸੇਵਕ ਵੇਲੋਂ ਮੇਰਾ ਸਾਰਾ ਕੁਛ ਘਰ ਬਾਰ ਛੱਡ ਕੇ ਭੱਜਾ ਫਿਰਨ ਦਿਆ ਵਾ। ਪਹਿਲੇ ਤਰਲੇ ਮਾਰਦੀ ਰਹੀ ਉਦੋਂ ਜਦੋਂ ਬੇਹੋਸ਼ ਹੋ ਗਈ ਸੀ, ਤੁਹਾਨੂੰ ਦੱਸਿਆ ਸੀ ਮੈਂ ਆ ਗਏ, ਤੇ ਉਦੋਂ ਤਰਲੇ ਮਾਰਦੀ, ਸੇਵਕ ਕਰ ਕੁਛ, ਭੈਣ ਜੀ ਕਰੋ ਕੁਛ।
ਹੂੰ ਹੂੰ
ਤੇ ਜੇ ਹੁਣ ਅਸੀਂ ਕਹਿੰਦੇ ਤੇ ਸਾਡੀ ਮੰਨਦੀ ਵੀ ਨਹੀਂ। ਵੇਖਿਆ ਮੇਰੇ ਮੁੰਡੇ ਤੇ ਇਲਜ਼ਾਮ ਲਾ ਗਈ ਕਿ ਤੁਸੀਂ ਨਹੀਂ ਚਾਹੁੰਦੇ ਉਹਦਾ ਘਰ ਵਸੇ। ਇਹੋ ਜਿਹੀ ਜਨਾਨੀ ਆ।
ਭੈਣ ਜੀ, ਤੁਸੀਂ ਤੇ ਐਵੇਂ ਵਕਤ ਨੂੰ ਫੜੇ ਜੇ, ਮਹਾ ਮਹਾ ਤੁਹਾਡਾ ਘਰ ਸਵਰਗ ਬਣਿਆ ਸੀ, ਤੁਸੀਂ ਤੇ ਐਵੇਂ ਸਿਆਪੇ 'ਚ ਪੈਣ ਡਏ ਜੇ। ਮੇਰੀ ਮੰਨੋ ਨਾ ਤਾਂ ਤੁਸੀਂ ਇਹ ਦਲਦਲ 'ਚੋਂ ਨਿਕਲ ਹੀ ਜਾਓ, ਤੁਹਾਨੂੰ ਕਿੰਨੇ ਕਿਹਾ ਵਿੱਚ ਵੜਨ ਨੂੰ? ਹੁਣ ਮੇਰੀ ਗੱਲ ਸੁਣੋ, ਸੇਵਕ ਉਦੋਂ ਦਾ ਭੱਜਾ ਨੱਠਾ ਫਿਰਨ ਡਿਆ ਵਾ, ਤੁਸੀਂ ਮੈਨੂੰ ਦੱਸੀ ਸਾਰੀ ਗੱਲ ਹੈ।
ਮੈਂ ਹਾਂਜੀ।
ਮੁੰਡੇ ਨੇ ਆਪਣਾ ਘਰ ਨਹੀਂ ਵੇਖਿਆ, ਉਧਰ ਸਿਮਰਤ ਉਹ ਮਾਂ ਬਣਨ ਵਾਲੀ ਹੈ। ਹੁਣ ਉਹਨੂੰ ਮੁੰਡੇ ਨੂੰ ਉਹਦੀ ਕੇਅਰ ਕਰਨੀ ਚਾਹੀਦੀ, ਨਾ ਕਿ ਇਹਨਾਂ ਲੋਕਾਂ ਵੱਲ ਧਿਆਨ ਕਰਨਾ ਚਾਹੀਦਾ ਵਾ। ਆਪ ਤੇ ਬੰਦਾ ਸੋਚਦਾ ਵੀ ਚੱਲ ਰਿਸ਼ਤੇਦਾਰੀ ਆ, ਭੈਣਾਂ ਭੈਣਾਂ ਵਾ, ਇਸੇ ਕਰਕੇ ਡੇ ਜੇ ਨਾ, ਉਹ ਤੇ ਫੇਰ ਉਲਟਾ ਇਲਜ਼ਾਮ ਤੁਹਾਡੇ ਤੇ ਲੱਗ ਗਈ। ਤੇ ਕੱਲ ਨੂੰ ਕੋਈ ਵੀ ਅਬੀ ਨਬੀ ਹੋਈ ਨਾ, ਉਹਦੀ ਧੀ ਦੀ ਜ਼ਿੰਦਗੀ ਬਰਬਾਦ ਹੋਈ ਤੇ ਉਹਦੀ ਧੀ ਵੀ ਇਹੋ ਜਿਹੀ ਆ, ਉਹਨੇ ਤੁਹਾਨੂੰ ਸਾਰੀ ਉਮਰ ਬਲੇਮ ਕਰਨਾ, ਵੇਖ ਲਿਓ। ਨਾ ਕਰੂਗੀ ਤੇ ਮੇਰਾ ਨਾਮ ਵਟਾ ਦਿਓ।
ਉਹ ਤੇ ਭੈਣ ਜੀ ਗੱਲ ਹੈ, ਮੈਂ ਤੇ ਆਪ ਬੱਚਿਆਂ ਨੂੰ ਇਹ ਸਮਝਾਇਆ ਸੀ, ਪਰ ਕੀ ਕਰੀਏ, ਸਿਮਰਤ ਦੀ ਜਿੱਦ ਪਿੱਛੇ ਅਸੀਂ ਹਾਰ ਜੰਨੇ ਆ। ਅਸੀਂ ਕਹਿੰਦੇ ਵੀ ਕਿਉਂ ਨਾ ਕਿਤੇ ਟੈਨਸ਼ਨ ਲੈ ਜੇ, ਤੁਹਾਨੂੰ ਪਤਾ ਇਸ ਹਾਲਤ ਵਿੱਚ ਟੈਨਸ਼ਨ ਲੈਣੀ ਵੀ ਚੰਗੀ ਗੱਲ ਥੋੜਾ ਹੁੰਦੀ ਆ। ਜਦੋਂ ਉਹ ਜਿੱਦ ਕਰਕੇ ਬਹਿ ਜਾਂਦੀ, ਮੂੰਹ ਬਣਾ ਕੇ ਬੈਠੀ ਰਹਿੰਦੀ ਆ, ਸੋਚਦੀ ਰਹਿੰਦੀ ਹਰਪ੍ਰੀਤ ਬਾਰੇ, ਫਿਰ ਸਾਨੂੰ ਟੈਨਸ਼ਨ ਹੁੰਦੀ ਆ। ਫਿਰ ਸੇਵਕ ਕਹਿੰਦਾ ਚਲ ਕੋਈ ਨਹੀਂ, ਆਪਾਂ ਹੈਲਪ ਕਰਕੇ ਵੇਖ ਲੈਂਦੇ, ਤੇ ਹੈਲਪ ਕੀਤੀ ਦਾ ਨਤੀਜਾ ਤੁਸੀਂ ਵੇਖ ਹੀ ਲਿਆ।
ਭੈਣ ਜੀ, ਟੈਨਸ਼ਨ ਤੇ ਲੈਂਦੀ ਆ, ਪਰ ਇਹ ਵੀ ਵੇਖੋ ਨਾ ਵੀ ਇਹ ਛੋਟੇ ਮੋਟੇ ਡਿਸੀਜਨ ਨਹੀਂ ਹੈਗੇ, ਬਹੁਤ ਵੱਡੇ ਡਿਸੀਜਨ ਆ। ਇੱਕ ਆਪ ਹੁਦਰੀ ਜਨਾਨੀ ਆ ਹਨਾ, ਬੰਦੇ ਉਹਦੇ ਦਾ ਕੋਈ ਅਤਾ ਪਤਾ ਨਹੀਂ ਆਂਦੇ, ਬੰਦਾ ਭੋਲਾ ਭਾਲਾ ਵਾ, ਉਹਦੀ ਤੇ ਉਦਾਂ ਹੀ ਗੱਲ ਨਹੀਂ ਮੰਨਦੀ। ਜੋ ਵੀ ਡਿਸੀਜਨ ਲੈਂਦੀ ਉਹ ਖੁਦ ਹੀ ਲੈਂਦੀ ਹੈ। ਜੇ ਸਾਡੀ ਕੁੜੀ ਨੂੰ ਇਹਨੇ ਰੱਖਿਆ ਤੇ ਉਹਨੂੰ ਛਿੱਤਰਾਂ 'ਚ ਇਹਨੇ ਪਾਣੀ ਪਿਆਇਆ, ਉਹਨੂੰ ਵਿਆਹ ਤਾ ਤੇ ਉਹੋ ਜੇ ਥਾਂ ਵਿਆਹ ਤਾ, ਉਦੋਂ ਬੰਦਾ ਉਹ ਕਿੱਥੇ ਗਿਆ ਸੀ? ਉਹ ਤੇ ਜਿੰਦਾ ਮਰਿਆ ਇੱਕ ਬਰੋਬਰ ਇਹ ਹੋ ਗਿਆ ਉਦੋਂ ਵੀ ਹਨਾ। ਉਹ ਪਤਾ ਲੱਗਾ ਡਰਦੀ ਕਿਤੇ ਬੰਦੇ ਤੋਂ।
ਨਾ ਉਹਦੀ ਨੀ ਕੋਈ,
ਤੇ ਜੇ ਅੱਜ ਉਹ ਕੁੜੀ ਨੂੰ ਲਈ ਫਿਰਨ ਡਈ ਆ, ਜੇ ਕੁੜੀ ਆਪਣੀ ਕੁੜੀ ਵਿਆਹੀ ਤਾਂ ਵੀ ਉਹਨੇ ਇਹੋ ਕੁਝ ਕੀਤਾ, ਤੇ ਜੇ ਅੱਜ ਹੁਣ ਡਿਸੀਜਨ ਲੈਣ ਦੀ ਤਾਂ ਵੀ ਬੰਦੇ ਤੋਂ ਬਿਨਾਂ ਲੈਣ ਡਈ ਆ।
ਮੈਂ ਕਹਿੰਨੀ
ਤੇ ਇਹੋ ਜਿਹੀ ਜਨਾਨੀ ਦਾ ਕੀ, ਇਹਦੇ ਚਾਰੇ ਪਾਸੇ ਮੂੰਹ ਹੁੰਦੇ ਇਹੋ ਜਿਹੀਆਂ ਦੇ।
ਬੰਦੇ ਨੂੰ ਤੇ ਮਾਸਾ ਨੀ ਜੇ ਪੁੱਛਦੀ। ਮੈਂ ਤੇ ਉਦਣ ਵੇਖਿਆ ਜਿੱਦਣ ਉਹਦੇ ਮਾਮੇ ਨੂੰ ਕਿਤੇ ਮਾੜੀ ਜਿਹੀ ਭਿਣਕ ਲੱਗੀ ਸੇਵਕ ਵੱਲੋਂ, ਤੇ ਉਹ ਵਿਚਾਰਾ ਆਇਆ, ਉਹਦੀ ਦਾਦੀ ਨੂੰ ਜਦੋਂ ਪਤਾ ਲੱਗ ਗਿਆ ਸੀ, ਦਾਦੀ ਨੇ ਜਾ ਕੇ ਦੱਸਿਆ, ਤੇ ਉਹ ਵਿਚਾਰਾ ਆਇਆ ਤੇ ਕਿਤੇ ਸਾਡੇ ਘਰ ਵੀ ਉਹਨੇ ਕੁਸਕਣ ਨੀ ਦਿੱਤਾ ਉਹਨੂੰ, ਪਰਦਾ ਪਾ ਕੇ ਹੀ ਲੈ ਕੇ ਗਈ ਉਹ।
ਹੂੰ ਹੂੰ ਹਾਂ, ਤੇ ਤੂੰ ਇੱਥੋਂ ਹਿਸਾਬ ਲਾ ਲਾ ਵੀ ਉਹਦੀ ਵਿਚਾਰੇ ਦੀ ਕਿੰਨੀ ਕੁ ਇਹ ਚੱਲ ਚੱਲਣ ਦਿੰਦੀ ਹੋਊਗੀ ਘਰ 'ਚ, ਤਾਂ ਹੀ ਤੇ ਉਹ ਦਖਲਅੰਦਾਜ਼ੀ ਨਹੀਂ ਕਰਦਾ ਇਹੋ ਜਿਹੇ ਕੰਮਾਂ 'ਚ।
ਮਾਸਾ ਨੀ ਚੱਲਦੀ ਉਹਦੀ ਵਿਚਾਰੀ।
ਇਹੋ ਹੀ ਆਪ ਹੁਦਰੀਆਂ ਵਾ ਦੋਵੇਂ ਅਹ ਮਾਵਾਂ ਧੀਆਂ।
ਤੇ ਨਾਲੇ ਭੈਣ ਜੀ ਮੇਰੀ ਗੱਲ ਸੁਣੋ, ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਅਸੀਂ ਕਿਸੇ ਦੇ ਧੀ ਪੁੱਤ ਨਾਲ ਬੁਰਾ ਕਰਾਂਗੇ ਨਾ ਤੇ ਸਾਡੇ ਧੀ ਪੁੱਤ ਨਾਲ ਬੁਰਾ ਹੋਣਾ ਹੀ ਹੋਣਾ ਵਾ। ਹੁਣ ਇਹਨੇ ਸਿਮਰਤ ਦੇ ਪੈਰਾਂ ਥੱਲੇ ਅੱਗ ਰੱਖੀ ਸੀ, ਇਹਨੇ ਇੰਨਾ ਨੀ ਤਰਸ ਖਾਧਾ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹ ਕਿੱਦਾਂ ਜੰਮੀ ਪਲੀ ਆ। ਮੈਂ ਵੀ ਸਾਰੀ ਉਮਰ ਕੰਮ ਕਰਾ ਛੱਡਿਆ, ਜਿੰਨਾ ਉਹਨੇ ਨਿਆਣੀ ਨੇ ਇਹਦੇ ਘਰ ਕੰਮ ਕੀਤਾ ਸੀ ਓਨਾ ਹੀ ਕਿਤੇ ਮਾਸਾ ਸੋਨਾ ਪਾ ਛੱਡਦੀ ਹੈ, ਕਿਤੇ ਚਾਰ ਰੁਪਈਏ ਉਹਦੇ ਵਿਆਹ ਤੇ ਲਾ ਦਿੰਦੀ, ਕਿਤੇ ਚੱਜ ਦਾ ਮੁੰਡਾ ਲੱਭ ਦਿੰਦੀ। ਮੈਂ ਇਹ ਨੀ ਕਹਿੰਦੀ ਭੈਣ ਜੀ ਤੁਹਾਡਾ ਮੁੰਡਾ ਮਾੜਾ ਵਾ, ਪਰ ਇਹਨੇ ਤੇ ਉਹਨੂੰ ਇੱਕ ਹਿਸਾਬ ਦਾ ਖੂਹ 'ਚ ਹੀ ਧੱਕਾ ਦਿੱਤਾ ਸੀ ਨਾ। ਅੱਜ ਉਹਦੀ ਕਿਸਮਤ ਨਾਲ ਘਰ ਸਵਰਗ ਬਣ ਗਿਆ, ਉਹ ਗੱਲ ਵੱਖਰੀ ਹੈ।
ਹਾਂਜੀ, ਉਹ ਤੇ ਹੈ ਵਾ, ਉਹ ਤੇ ਮੈਂ ਖੁਦ ਉਹਨੂੰ ਇੰਨੀ ਗੱਲ ਕਹਿੰਨੀ ਵੀ ਤੂੰ ਤੈਨੂੰ ਧੱਕਾ ਦਿੱਤਾ ਸੀ, ਉਹ ਤੇ ਰੱਬ ਨੇ ਉਹਨੂੰ ਹੱਥ ਦੇ ਕੇ ਬਚਾ ਲਿਆ ਵਾ ਵੀ ਚਲੋ ਉਹਦੀ ਕਿਸਮਤ ਨੂੰ ਸਾਡਾ ਘਰ ਵੀ ਸਹੀ ਹੋ ਗਿਆ।
ਇੱਕ ਚੰਗੀ ਭਲੀ ਧੀ ਦੀ ਇਹਨੇ ਹਾਂ ਜ਼ਿੰਦਗੀ ਬਰਬਾਦ ਕਰਕੇ ਤੇ ਇਹਨੇ ਰੱਖਤੀ ਹਨਾ। ਤੇ ਫਿਰ ਏਦਾਂ ਹੀ ਆ ਕਰਨੀਆਂ ਭਰਨੀਆਂ ਕਹਿੰਦੇ ਹੁਣ ਆਪਣੀ ਧੀ ਨਾ ਹੋਣ ਡਿਆ ਤੇ ਹੁਣ ਪਤਾ ਲੱਗਣ ਡਿਆ ਵਾ ਨਾ। ਹੁਣ ਅੰਨੀ ਅਹ ਕੀ ਕਹਿੰਦੇ ਅੰਨੇ ਕੁੱਤੇ ਵਾਂਗੂ ਤੁਰੀ ਫਿਰਨ ਡਈ ਆ ਇੱਧਰ ਉੱਧਰ, ਉਹਨੂੰ ਪਤਾ ਨੀ ਲੱਗਣ ਡਿਆ ਵੀ ਮੈਂ ਕਿਹੜੇ ਪਾਸੇ ਜਾਵਾਂ ਤੇ ਕਿਹੜੇ ਪਾਸੇ ਨਾ ਜਾਵਾਂ, ਕੀ ਕਰਾਂ ਤੇ ਕੀ ਮੈਂ ਨਾ ਕਰਾਂ। ਗੱਲ ਤੇ ਹੁਣ ਆ ਵਾ।
ਹਜੇ ਹਜੇ ਵੀ ਭੈਣ ਜੀ ਗਲਤ ਆ। ਵੇਖੋ ਬੱਚਾ ਵਾ, ਜਿੱਦ ਕਰਨ ਦਿਆ ਵਾ, ਤੂੰ ਉਹਨੂੰ ਸਮਝਾ, ਸਮਝਾਉਂਦੀ ਤੇ ਉਹਨੂੰ ਹੈ ਹੀ ਨਹੀਂ ਨਾ ਕਿ ਮੈਂ ਉਹਨੂੰ ਕੁੜੀ ਨੂੰ ਕਵਾਂ ਵੀ ਨਾ ਜਾ ਉੱਥੇ, ਅੱਖੀ ਵੇਖ ਕੇ ਮੱਖੀ ਨਿਗਲੀ ਜਾਂਦੀਆਂ ਮਾਵਾਂ ਦੀਆਂ।
ਮੈਂ ਤੇ ਉਹ ਕਹਿਣ ਡਈ ਭੈਣ ਜੀ ਜੇ ਭੇਜ ਵੀ ਦਊਗੀ ਨਾ ਤੇ ਉੱਥੇ ਦਿਸਣ ਡਿਆ ਵੀ ਅੱਜ ਵੀ ਧੋਖਾ ਜੇ ਤੇ ਕੱਲ ਵੀ ਧੋਖਾ ਜੇ। ਜਿਹੜੇ ਬੰਦੇ ਨੇ ਹੁਣ ਤੱਕ ਬਾਤ ਨਹੀਂ ਪੁੱਛੀ ਉਹ ਕੀ ਗਰੰਟੀ ਆ ਵੀ ਉਹ ਗਾਂਹ ਇਹਦੀ ਬਾਤ ਪੁੱਛੂਗਾ। ਇਹੋ ਗੱਲ ਤੇ ਮੈਂ ਉੱਥੇ ਤੁਹਾਡੇ ਸਾਰਿਆਂ ਸਾਹਮਣੇ ਬੋਲੀ ਸੀ ਜਦੋਂ ਚਾਰੇ ਪੋੜ ਚੁੱਕ ਕੇ ਮੇਰੇ ਦੁਆਲੇ ਹੋ ਗਈ ਆ, ਇਹੋ ਗੱਲ ਹੋਈ ਸੀ।
ਮੈਂ ਤੇ ਭੈਣ ਜੀ ਪਹਿਲੇ ਦਿਨੋਂ ਇਹਨੂੰ ਕਹਿਣ ਵੀ ਨਾ ਕੁੜੀ ਨੂੰ ਘਲਾ ਉੱਥੇ, ਨਾ ਘਲਾ, ਤੂੰ ਕੁੜੀ ਹੱਥੋਂ ਗਵਾ ਕੇ ਬਹਿ ਜਾਣੀ ਆਂ, ਕੁੜੀ ਹੱਥੋਂ ਗਵਾ ਕੇ ਬਹਿ ਜਾਣੀ। ਪਰ ਇਹ ਇਹ ਜਨਾਨੀ ਤੇ ਬਸ ਪਤਾ ਨੀ ਕੀ ਇਹਦੇ ਦਿਮਾਗ ਤੇ ਪਰਦਾ ਪਿਆ ਵਾ ਵੀ ਪੈਸੇ ਤੇਰੇ ਹੀ, ਉਹ ਵੀ ਇਹਨੂੰ ਆਖਿਆ ਵੀ ਤੇਰੇ ਪੈਸੇ ਜਿਹੜੇ ਉਧਰ ਫਸੇ ਨੇ ਇੱਕੀ ਬਾਈ ਲੱਖ ਤੂੰ ਦਿੱਤਾ ਜਿਹੜਾ, ਉਹ ਤੇਰੇ ਨਾਲ ਹੀ ਹੈਗੇ, ਉਹ ਕਢਵਾਵਾਂਗੇ ਹੀ ਉਹਨਾਂ ਕੋਲ, ਉਹ ਭਾਵੇਂ ਛਿੱਤਰ ਦੇ ਜ਼ੋਰ ਤੇ ਕਿਉਂ ਨਾ ਕਢਾਉਣੇ ਪੈਣ ਕਢਾਵਾਂਗੇ। ਪਰ ਇਹ ਕਿੱਥੇ ਸੁਣਦੀ ਆ, ਪਤਾ ਨੀ ਕਿੱਥੇ ਗਈ ਇਹਦੀ ਮੱਤ।
ਉਹ ਤੇ ਮੈਂ ਆਨੀ ਆ ਵੀ ਜਾਂ ਤੇ ਇਹ ਇੱਕ ਪਾਸੇ ਹੋ ਕੇ ਰਵੇ। ਹੁਣ ਮੰਨ ਲਓ ਸੇਵਕ ਆ, ਸੇਵਕ ਅੱਗੇ ਲੱਗ ਕੇ ਸਾਰਾ ਕੁਝ ਕਰਨ ਡਿਆ ਵਾ ਹਨਾ, ਛੱਡ ਦੇਵੇ ਉਹ ਮੁੰਡੇ ਤੇ, ਉਹਨੂੰ ਕਰਨ ਦੇਵੇ।
ਹਾਂ ਕਰਨ ਦਵੇ,
ਫਿਰ ਹੁਣ ਮੁੰਡਾ ਆਖਣ ਡਿਆ ਵੀ ਉੱਥੇ ਧੀ ਨੂੰ ਨਹੀਂ ਜਾਣ ਦੇਣਾ, ਇਹ ਆਖਣ ਡਈ ਮੈਂ ਉੱਥੇ ਘੱਲਣੀ ਆ, ਕੁੜੀ ਆਖਣ ਡਈ ਮੈਂ ਉੱਥੇ ਜਾਣਾ ਵਾ, ਫਿਰ ਸੇਵਕ ਕਿੰਨਾ ਚ ਹੋਇਆ ਦੱਸ? ਤੇ ਫਿਰ ਕੱਲ ਨੂੰ ਉੱਥੇ ਕੋਈ ਅਬੀ ਨਬੀ ਹੁੰਦੀ ਆ, ਫਿਰ ਤੁਹਾਨੂੰ ਕਿਹੜੇ ਮੂੰਹ ਨਾਲ ਆਣ ਕੇ ਦੁਬਾਰਾ ਕਹੂਗੀ, ਫਿਰ ਸੇਵਕ ਜਾਊਗਾ ਮਗਰ।
ਇਹ ਤੇ ਹੈ। ਵੇਖੋ ਭੈਣ ਜੀ, ਜਿਹੜਾ ਉਹਨੇ ਵਿਆਹ ਕਰਾਇਆ ਸੇਵਕ ਨੇ, ਉਹ ਤੇ ਪੂਰੀ ਉਹਨੇ ਪੁੱਛਤਾਛ ਕੀਤੀ ਹੈ, ਉਹ ਤੇ ਸੱਚ ਹੈ, ਹੰਡਰਡ ਪਰਸੈਂਟ ਸੱਚ ਹੈ ਕਿ ਮੁੰਡੇ ਦਾ ਉੱਥੇ ਵਿਆਹ ਹੋਇਆ ਬਾਹਰ।
ਲੈ
ਦੱਸੋ ਤੁਸੀਂ, ਉਹਨੂੰ ਛੱਡ ਕੇ ਜਿਹੜੀ ਬਾਹਰ ਵਾਲੀ ਜਿਹਨੇ ਉਹਨੂੰ ਬਾਹਰ ਉੱਥੇ ਪੱਕਿਆਂ ਕਰਾਇਆ ਸਭ ਕੁਝ ਕੀਤਾ, ਉਹਨੂੰ ਛੱਡ ਕੇ ਉਹ ਇਹਦੇ ਕੋ ਆਊਗਾ? ਜੇ ਆਉਣਾ ਹੀ ਹੁੰਦਾ ਤੇ ਫਿਰ ਇਹਨੂੰ ਧੱਕਾ ਹੀ ਕਿਉਂ ਦਿੰਦਾ?
ਲੈ ਭੈਣਾ, ਉਦਾਂ ਜੋ ਮਰਜ਼ੀ ਆ, ਧੀ ਦੀ ਤੇ ਫਿਰ ਜ਼ਿੰਦਗੀ ਬਰਬਾਦ ਹੋ ਗਈ ਨਾ।
ਬਰਬਾਦ ਹੈ, ਬਰਬਾਦ ਹੈ।
ਇਹਦੀਆਂ ਕੀਤੀਆਂ ਤੇ ਆ ਗਈਆਂ ਹਰਪ੍ਰੀਤ ਦੇ ਗਾੜੀ, ਸਿੱਧੀ ਜਿਹੜੀ ਗੱਲ ਆ, ਇਹ ਸਮਝੇ ਤੇ ਭਾਵੇਂ ਨਾ ਸਮਝੇ, ਪਰ ਹੁਣ ਕੀਤਾ ਕੀ ਜਾਵੇ। ਹੁਣ ਇਹ ਭੱਜੀ ਫਿਰਨ ਡਈ ਆ ਟੈਨਸ਼ਨ 'ਚ, ਇਹਨੂੰ ਹਜੇ ਸੁਰਤ ਨਹੀਂ ਆਉਣ ਡਈ ਵੀ ਕੀ ਆ ਤੇ ਕੀ ਨਹੀਂ, ਤੇ ਕੀ ਬਣੂਗਾ ਧੀ ਦਾ। ਉਹ ਤਾਂ ਸਾਰੀ ਉਮਰ ਪੇਕਿਆਂ ਦੇ ਬੂਹੇ ਬਹਿਣ ਜੋਗੀ ਰਹਿ ਗਈ।
ਇਹ ਨਾ ਹਜੇ ਵੀ ਨਾ ਕਹਿੰਦੀ ਆ ਕਿ ਮੇਰਾ ਟੱਕ, ਮਤਲਬ ਜੇ ਰਿਸ਼ਤੇਦਾਰੀ 'ਚ ਦੋ ਭੈਣ ਭਰਾਵਾਂ ਨੂੰ ਪਤਾ ਲੱਗ ਗਿਆ ਤਾਂ ਮਹੱਲੇ 'ਚ ਨਾ ਕਿਤੇ ਕਿਸੇ ਨੂੰ ਪਤਾ ਲੱਗ ਜਾਏ, ਇਹ ਪਰਦੇ ਰੱਖ ਰੱਖ ਮਰ ਚੱਲੀ ਆ।
ਇਸੇ ਪਿੱਛੇ ਵੀ ਗਲੀ 'ਚ ਕਿਤੇ ਰੌਲਾ ਨਾ ਪੈ ਜੇ, ਮੇਰੀ ਧੀ ਦੀ ਬਦਨਾਮੀ ਨਾ ਹੋ ਜੇ, ਤੇ ਇਹ ਧੀ ਨੂੰ ਉੱਥੇ ਧੱਕਾ ਦੇਈ ਜਾਂਦੀ ਤੇ ਉੱਥੇ ਜੇ ਧੀ ਨੂੰ ਕੁਛ ਹੋ ਜੂ ਤੇ ਫੇਰ ਉਹਨਾਂ ਹੀ ਗਲੀ ਗਵਾਂਢ ਕੋ ਜਿੰਨਾ ਕੋ ਪਰਦੇ ਰੱਖਣੇ ਉਹਨੇ ਹੀ ਆ ਕੇ ਇਹਨੂੰ ਗੱਲਾਂ ਕਰਨੀਆਂ ਵੀ ਤੇਰੇ ਕੋਲ ਜੇ ਧੀ ਘਰ ਆ ਗਈ ਤੇ ਤੇਰੇ ਕੋ ਰੱਖੀ ਨਾ ਗਈ।
ਭੈਣ ਜੀ ਮੈਨੂੰ ਢੱਕ ਤੁਸੀਂ ਢੱਕ ਢੱਕਣ ਦੀ ਆਖਣ ਡੇ ਜੇ, ਮੈਨੂੰ ਤੇ ਹਰਪ੍ਰੀਤ ਦੀ ਜ਼ਿੰਦਗੀ ਦੀ ਪਈ ਆ ਵੀ ਕੀ ਬਣੂਗਾ, ਕੀ ਕਰੇਗੀ ਉਹ ਕੁੜੀ ਵਿਚਾਰੀ ਸਾਰੀ ਉਮਰ।
ਉਹੋ ਤੇ ਅਸੀਂ ਕਹਿੰਦੇ ਆ। ਉਹਦਾ ਭੈਣ ਜੀ ਹੁਣ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਹੁਣ ਦੁਨੀਆ 'ਚ ਵੇਂਦੇ ਜੇ ਕੀ ਕੁਛ ਹੋਣ ਡਿਆ ਵਾ। ਸੋਲੂਸ਼ਨ ਉਹਦਾ ਇੱਕ ਹੀ ਆ ਕਿ ਉਹਨੂੰ ਡਿਵੋਰਸ ਕਰਾ ਕੇ ਉਹਨੂੰ ਕੋਈ ਗੱਲ ਨਹੀਂ ਦੂਜੇ ਥਾਂ ਕਿਤੇ ਬਿਠਾਵਾਂਗੇ। ਤੇ ਬੱਚਾ ਕੀ ਗੱਲ ਆ, ਕੀ ਗੱਲ ਮਾਮੀ ਇਹ ਆ ਨਾਨੀ ਵੀ ਤੇ ਪਾਲ ਹੀ ਸਕਦੀ ਆ। ਤੇ ਕਈ ਵਾਰੀ ਕਈ ਵਾਰੀ ਅਗਲੇ ਵੀ ਮੰਨ ਜਾਂਦੇ ਹੁੰਦੇ ਬੱਚਾ ਨਾਲ ਲੈਣ ਨੂੰ, ਪਰ ਲੈ ਵੀ ਜਾਂਦੇ ਨੇ ਕਈ ਦੂਜੀ ਥਾਂ ਜਦੋਂ ਵਿਆਹੀਏ।
ਕਿਆ ਫਿਰ ਇਹਨੂੰ ਕੀ ਆ
ਇਹ ਤੇ ਗੱਲ ਕਰਨ ਤੇ ਹੀ ਆ ਨਾ ਹੁਣ।
ਭੈਣਾ, ਆਪੇ ਕਰੇਗੀ ਜੋ ਕਰੇਗੀ। ਸਾਡੇ ਵਰਗਿਆਂ ਨੇ ਹਾਂ ਗੱਲ ਕਹਿ ਕੇ ਤੇ ਉਹਦੇ ਕੋਲ ਵਾਲ ਥੋੜਾ ਪਟਾਉਣੇ ਆਪਣੇ, ਉਹਨੇ ਤੇ ਗੁੱਤ ਪੁੱਟ ਦੇਣੀ ਸਾਡੀ ਹਾਂ ਗੱਲ ਸੁਣ ਕੇ।
ਛੱਡ ਆਈ ਭੈਣ ਜੀ, ਉਹ ਉਹ ਨੀ ਹਮਾਰੇ ਆਈ, ਛੱਡ ਆਈ ਕੁੜੀ ਨੂੰ।
ਛੱਡ ਆਈ ਉਹਨੂੰ ਕੁੜੀ ਨੂੰ।
ਉਹ ਉਦਣ ਹੀ ਇੱਥੇ ਸਾਡੇ ਨਾਲ ਬਹਿਸ ਬੂਸ ਕੇ ਚੱਲ ਗਈ। ਫਿਰ ਆਂਦੀ ਚੱਲੋ ਮੇਰੇ ਨਾਲ ਛੱਡਣ। ਅਸੀਂ ਕਿਹਾ ਅਸੀਂ ਨੀ ਜਾਣਾ, ਨਾ ਜਾਵੇ ਸੇਵਕ, ਨਾ ਜਾਵੇ ਸਿਮਰਤ, ਨਾ ਜਾਵੇ ਮੈਂ, ਕੱਲੀ ਜਾ, ਤੁਹਾਡਾ ਮਾਵਾਂ ਧੀਆਂ ਦਾ ਡਿਸੀਜਨ ਆ, ਤੂੰ ਛੱਡ ਆ। ਅਸੀਂ ਮਗਰੋਂ ਜਾਵਾਂਗੇ ਕੁੜੀ ਕੋ, ਜਿ ਜਿਸ ਤਰ੍ਹਾਂ ਰਿਸ਼ਤੇਦਾਰੀ 'ਚ ਸਾਡਾ ਜਾਣਾ ਆਉਣਾ ਬਣਦਾ ਅਸੀਂ ਜਾਵਾਂ ਆਵਾਂਗੇ, ਪਰ ਅਸੀਂ ਛੱਡਣ ਨਹੀਂ ਉਹ ਜਾਣਾ। ਛੱਡ ਕੇ ਤੇ ਅਸੀਂ ਵੀ ਗੱਲਾਂ ਥੱਲੇ ਆ ਜਾਈਏ, ਉਸੇ ਸੱਸ ਨੇ ਕਹਿਣਾ ਵੀ ਆ ਮੁੰਡਾ ਇੰਨੀਆਂ ਗੱਲਾਂ ਕਰਕੇ ਗਿਆ ਸੀ ਤੇ ਅੱਜ ਉਹ ਮੁੰਡਾ ਛੱਡਣ ਆ ਗਿਆ, ਮੁੰਡੇ ਦੀ ਬਦਨਾਮੀ ਆ।
ਇਹਨੇ ਇਹਨੇ ਬਣਾਉਣਾ ਤੁਹਾਨੂੰ ਬੁਰਿਆਂ ਬਸ, ਹੋਰ ਗੱਲ ਕੋਈ ਨਹੀਂ ਹੈਗੀ। ਸੇਵਕ ਨੂੰ ਕਹਿ ਚੁੱਪ ਕਰਕੇ ਪਿੱਛੇ ਹੋ ਜਾ, ਮੇਰੀ ਮੰਨ
ਇਸੇ ਕਰਕੇ ਨਹੀਂ ਅਸੀਂ ਪਿੱਛੇ ਕਾ ਹੋ ਗਏ ਆ, ਅਸੀਂ ਤਾਈਓ ਮੁੰਡਾ
ਕਿਆ ਕੁੜੀ ਨੂੰ ਕੁਝ ਸਮਝਾ ਵੀ ਤੂੰ ਆਪਣਾ ਆਪਣਾ ਖਿਆਲ ਰੱਖ, ਮਹਾ ਮਹਾ ਤੇਰਾ ਘਰ ਸਵਰਗ ਬਣਿਆ।
ਉਹ ਵੀ ਸਮਝ ਹੁਣ ਪੈ ਗਿਆ ਉਹਨੂੰ ਫਰਕ। ਪਹਿਲੇ ਉਹਨੂੰ ਇਹ ਹੀ ਕਿ ਮੇਰੀ ਭੈਣ ਹੈਲਪ ਮੰਗਣ ਦੀ ਤੇ ਮੰਮੀ ਮਨਾ ਕਰੀ ਜਾਂਦੇ, ਮੇਰੇ ਨਾਲ ਵੀ ਥੋੜੀ ਜਿਹੀ ਗੁੱਸੇ ਜਿਹੀ ਹੋ ਗਈ ਸੀ। ਤੇ ਜਦੋਂ ਫਿਰ ਮੈਂ ਕਿਹਾ ਫਿਰ ਵੀ ਮੈਂ ਘਰ ਚ ਕਲੇਸ਼ ਜ਼ਰੂਰ ਪਾਉਣਾ ਵਾ, ਚੱਲ ਜੇ ਸੇਵਕ ਕਰ ਸਕਦਾ ਹੈਲਪ ਤੇ ਕਰ ਲਵੇ। ਤੇ ਪਰ ਹੁਣ ਜਦੋਂ ਉਹਨੇ ਵੇਖਿਆ ਨਾ ਵੀ ਮਾਮੀ ਉਹਦਨ ਕੀ ਕੁਛ ਬੋਲ ਕੇ ਗਈ ਆ, ਕੀ ਨਤੀਜਾ ਦੇ ਕੇ ਗਈ ਹੈ ਹੈਲਪ ਕੀਤੀ ਦਾ, ਹੁਣ ਕੁੜੀ ਵੀ ਥੋੜੀ ਜਿਹੀ ਸਿਆਣੀ ਹੋ ਗਈ ਹੈ। ਹੁਣ ਉਹ ਵੀ ਕਹਿੰਦੀ ਸੇਵਕ ਨੂੰ ਕਿ ਵੀ ਆਪਾਂ ਨੀ ਕੁਛ ਵੀ ਕਰਨਾ।
ਚੱਲ ਭੈਣ ਬਹਿ, ਮੈਂ ਥੋੜੀ ਜਿਹੀ ਚਾਹ ਬਣਾ ਕੇ ਲਿਆਈ।
ਨਹੀਂ ਚਾਹ ਨੀ ਪੀਣੀ ਹੁਣ।
ਬਹਿ ਜਾ ਅੜੀਏ, ਤੂੰ ਕਿਹੜਾ ਆਉਂਦੀ ਆ, ਤੂੰ ਤੇ ਆਉਂਦੀ ਨਹੀਂ ਆ, ਮਹਾ ਕਿਤੇ ਤੂੰ ਪੈਰ ਧਰਿਆ ਮੇਰੇ ਘਰ, ਉਹ ਵੀ ਫਿਕਰ ਚ ਵੀ ਕਿਤੇ ਭੈਣ ਜੀ ਨਾਰਾਜ਼ ਤੇ ਨਹੀਂ ਹੋ ਗਏ।
ਇਹ ਤੇ ਹੋਰ ਮੈਨੂੰ ਤੇ ਭੈਣ ਸਾਰੀ ਰਾਤ ਨੀਂਦ ਨਹੀਂ ਆਈ ਟੈਨਸ਼ਨ ਨਾਲ। ਮੈਂ ਭੈਣ ਜੀ ਉੱਠ ਕੇ ਚਲ ਗਏ ਤੇ ਮੈਂ ਕਿਹਾ ਰਾਤੀ ਸੇਵਕ ਹੁਣੀ ਆਏ ਹਨੇਰੇ ਨਹੀਂ ਤੇ ਮੈਂ ਤੇ ਆ ਜਾਣਾ ਸੀ।
ਅੱਛਾ ਮੇਰੀ ਗੱਲ ਸੁਣ, ਇਹ ਮੈਨੂੰ ਰਾਤੀ ਆਖਣ ਡਏ ਸੀ ਵੀ ਭਾਜੀ ਦਾ ਫੋਨ ਆਇਆ ਸੀ ਮੇਰੇ ਫੋਨ ਤੇ, ਪਤਾ ਨਹੀਂ ਕਿੱਥੋਂ ਨੰਬਰ ਲੈ ਲਿਆ ਵਾ, ਤੈਨੂੰ ਕਰਦੇ ਫੋਨ?
ਮੈਨੂੰ ਤੇ ਅੱਗੇ ਵੀ ਕਰਦੇ, ਤੁਹਾਨੂੰ ਪਤਾ ਹੀ ਆ, ਹੁਣ ਤੇ ਸਿਮਰਤ ਨਾਲ ਵੀ ਗੱਲਬਾਤ ਕਰਦੇ ਆ। ਬਸ ਸੇਵਕ ਨਾਲ ਵੀ ਚਾਹੁੰਦੇ ਆ ਵੀ ਗੱਲ ਕਰਨੀ ਆ, ਸੇਵਕ ਨਹੀਂ ਅਜੇ ਮੰਨਦਾ ਪਿਆ।
ਚੱਲ ਕੋਈ ਗੱਲ ਨੀ,
ਤੁਸੀਂ ਵੀ ਜ਼ੋਰ ਲਾ ਕੇ ਵੇਖਿਓ, ਵੈਸੇ ਸਿਮਰਤ ਬੜਾ ਸਮਝਾਉਂਦਾ ਈ।
ਮੈਂ ਨਾ ਤੇਰੇ ਭਾਜੀ ਨੂੰ ਸਮਝਾਉਂਗੀ ਕਿ ਸੇਵਕ ਨੂੰ ਕੁਝ ਸਮਝਾਉਣ, ਚੱਲ ਜੇ ਗੱਲ ਕਰਨ ਲੱਗ ਪਏ ਤੇ ਚੱਲ ਅੱਛਾ ਜੋ ਵੀ ਹੋਇਆ ਵਾ ਹੁਣ ਉਹਨੂੰ ਹਨਾ ਭੁੱਲਣਾ ਹੀ ਬਿਹਤਰ ਆ। ਕੀਤਾ ਤੇ ਭਾਜੀ ਨੇ ਵੀ ਨੀ ਚੰਗਾ, ਬੱਚੇ ਭੁੱਲ ਨਹੀਂ ਪਾਉਂਦੇ, ਪਰ ਇਹ ਆ ਵੀ ਚੱਲ ਅੱਛਾ ਕਹਿੰਦੇ ਨਾ ਮਾਫ ਕਰ ਦੇਣਾ ਹੀ ਬਿਹਤਰ ਹੁੰਦਾ ਵਾ, ਤੇ ਚੱਲ ਜੇ ਹੁਣ ਹੀ ਪਿਓ ਪੁੱਤ ਵਰਤਣ ਲੱਗ ਪੈਣ ਤੇ ਚੱਲ ਵਧੀਆ ਵਾ।
ਹੂੰ ਭਾਜੀ ਦਾ ਨੰਬਰ ਵੀ ਉਹਨਾਂ ਨੇ ਲਿਆ ਸੀ ਮੇਰੇ ਕੋਲ, ਕਹਿੰਦੇ ਸੀ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਠੀਕ ਕੀਤਾ ਵਾ।
ਅੱਛਾ
ਤੇ ਤਾਂ ਕਰਕੇ ਕਹਿੰਦੇ ਕਹਿੰਦੇ ਮੈਂ ਉਹਨਾਂ ਨੂੰ ਕਹੂੰਗਾ ਵੀ ਜੇ ਇੰਨੀ ਮੇਰੇ ਤੇ ਮਿਹਰਬਾਨੀ ਕੀਤੀ, ਮੇਰਾ ਪੁੱਤ ਠੀਕ ਕਰਤਾ ਜੇ, ਤੇ ਥੋੜੀ ਜਿਹੀ ਹੋਰ ਕਰੋ, ਮੇਰੇ ਪੁੱਤ ਨੂੰ ਕਹੋ ਮੇਰੇ ਨਾਲ ਗੱਲ ਵੀ ਕਰ ਲੇ।
ਨਹੀਂ ਨਹੀਂ, ਅਸੀਂ ਕਾਹਦੀ ਮਿਹਰਬਾਨੀ ਕਰਨੀ ਭੈਣ।
ਤੇ ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਨਹੀਂ, ਸਮਝਾਉਣਗੇ, ਉਹਨਾਂ ਨੇ ਜਿੰਨਾ ਸਾਥ ਦਿੱਤਾ ਇੱਥੇ ਵੀ ਸਾਡਾ ਸਾਥ ਦੇਣਗੇ।
ਕੋਈ ਨਹੀਂ, ਰੱਬ ਕਰਨ ਵਾਲਾ ਸਾਰਾ ਕੁਛ।
ਤੇ ਬਾਕੀ ਸਿਮਰਤ ਵੀ ਕਹਿੰਦੀ ਆ ਮੈਂ ਮਨਾਉਂਗੀ।
ਹਾਂ, ਮਨਾ ਲੈਣਾ ਸਿਮਰਤ ਨੇ, ਬਥੇਰੀ ਸਿਆਣੀ ਭੈਣ ਤੇਰੀ ਨਹੁੰ, ਕੋਈ ਗੱਲ ਨਹੀਂ।
ਸਿਮਰਤ ਇਹ ਤੇ ਹੈ ਵਾ। ਉਹ ਆਪ ਤੇ ਕਰਦੀ ਗੱਲ, ਆਪ ਤੇ ਉਹਨੇ ਦੋ ਤਿੰਨ ਵਾਰੀ ਗੱਲ ਕੀਤੀ ਹੁਣ।
ਇੰਨਾ ਕੁਛ ਉਹਨੇ ਕਰਤਾ ਤੇਰੇ ਘਰ ਜਾਣ ਕੇ, ਜਿਉਂ ਆਈ ਆ ਤੇ ਆਹ ਕੰਮ ਨਾ ਕਰੂਗੀ? ਆਪੇ ਹੌਲੀ ਹੌਲੀ ਸੇਵਕ ਨੇ ਠੀਕ ਹੋ ਜਾਣਾ ਵਾ।
ਭੈਣਾ ਮੈਂ ਤੇ ਨਾ ਰੱਬ ਅੱਗੇ ਨਾ ਰੋਜ਼ ਨਾ ਹੱਥ ਜੋੜ ਕੇ ਸ਼ੁਕਰੀਆ ਹੀ ਕਰਦੀ ਆ।
ਬਸ ਇਹ ਵੀ ਕਿਸੇ ਪੰਗੇ 'ਚ ਨਾ ਫਸਣ ਦੇਈ, ਉਹ ਨਾ ਹੋਵੇ ਵੀ ਉਹਦਾ ਸਿੱਧਾ ਉਧਰ ਸਿਆਪਾ ਕਿਸੇ ਗੱਲ ਪੈ ਜੇ ਤਾਂ ਪੁਲਿਸ ਦਾ ਕੋਈ ਚੱਕਰ ਬਣ ਜੇ, ਅਲਰਟ ਰਹੀਂ ਥੋੜਾ ਜਿਹਾ।
ਮੈਂ ਤੇ ਬਥੇਰਾ ਸਮਝਾਉਣੀ ਨਿਆਣਿਆਂ ਨੂੰ, ਪਰ ਨਿਆਣੇ ਕਿਸੇ ਵੇਲੇ ਨਾ ਆਪਣੀ ਮੱਤ ਹੀ ਵਰਤ ਜਾਂਦਾ। ਹਜੇ ਸੇਵਕ ਨਾ ਉਹਨੂੰ ਹਜੇ ਮੈਂ ਬਹੁਤਾ ਫਿਰ ਕਹਿੰਦੀ ਵੀ ਨਹੀਂ ਵੀ ਦਿਮਾਗ ਤੇ ਟੈਨਸ਼ਨ ਨਾ ਲੈ ਜੇ।
ਉਹ ਹੀ ਕਿਹਾ ਵੀ ਮਹਾ ਮਹਾ ਤੇਰਾ ਘਰ ਠੀਕ ਹੋਇਆ ਤੇ ਹੋਰ ਸਿਆਪਾ ਇਹਨੂੰ ਕੋਈ ਜੜ ਨਾ ਫੜ ਕੇ ਬਹਿ ਜੇ। ਮੁੜ ਕੇ ਇਹਨਾਂ ਦਾ ਕੀ ਜਾਣਾ ਇਹੋ ਜਿਹੀਆਂ ਦਾ, ਉਹ ਤੇ ਮੁੜ ਕੇ ਫੇਰ ਉਧਰ ਹੋ ਜਾਣਾ।
ਮੈਂ ਤੇ ਕਹਿੰਦੀ ਤੁਸੀਂ ਫੇਰ ਆਇਓ ਇੱਕ ਵਾਰੀ, ਸੇਵਕ ਨੂੰ ਵੀ ਥੋੜਾ ਜਿਹਾ ਸਮਝਾ ਕੇ ਜਾਇਓ।
ਕੋਈ ਨੀ ਭੈਣ, ਮੈਂ ਤੇ ਤੇਰੇ ਕੋਲ ਹੀ ਆ, ਤੂੰ ਜਦੋਂ ਮੈਨੂੰ ਫੋਨ ਕਰੇਂਗੀ ਮੈਂ ਤੇ ਉਦੋਂ ਹਾਜ਼ਰ ਹੋ ਜਾਊਂਗੀ।
ਸੇਵਕ ਨੂੰ ਥੋੜਾ ਜਿਹਾ ਨਾ ਸਮਝਾ ਕੇ ਜਾਇਓ ਵੀ ਮੇਰੀ ਗੱਲ ਮੰਨ ਤੇ ਖਹਿੜਾ ਛੱਡ ਦੇ ਹਰਪ੍ਰੀਤ ਦਾ। ਠੀਕ ਹੈ ਤੇਰੀ ਭੈਣ ਹੈ, ਤੂੰ ਜਾ ਆ ਭਰਾਵਾਂ ਵਾਂਗਰ, ਤੇ ਪਰ ਕਿਸੇ ਮਸਲੇ 'ਚ ਨਾ ਪੈ। ਇੰਨੀ ਕੁ ਮੇਰੀ ਹੈਲਪ ਹੋਰ ਕਰੋ। ਭਾਜੀ ਨੂੰ ਕਹੋ ਜਾਂ ਤੇ ਭਾਜੀ ਆਉਣ ਤੇ ਜਾਂ ਤੁਸੀਂ ਆਇਓ। ਭਾਜੀ ਤੇ ਹੁਣ ਦਿੱਲੀ ਗਏ ਹੋਣੇ, ਹੁਣ ਕੀ ਪਤਾ ਹਫ਼ਤੇ ਨੂੰ ਆਉਣਾ ਕਿ ਕਦੋਂ ਆਉਣਾ।
ਆਹੋ ਨਹੀਂ ਆ ਜਾਣਾ ਉਹਨਾਂ ਨੇ, ਦੋ ਤਿੰਨ ਦਿਨ ਤੇ ਹੀ ਆ ਜਾਣਾ। ਆ ਜਾਣਾ ਹਾਂ,
ਅੱਛਾ ਆਉਣਾ ਵਾ, ਚੱਲ ਆਉਣਾ ਤੇ ਫਿਰ ਭਾਜੀ ਨੂੰ ਵੀ ਨਾਲ ਲੈ ਕੇ ਆਇਓ ਘਰ ਫਿਰ।
ਪੱਕਾ ਪੱਕਾ।